ਨਕਲ ਉੱਨੀ ਸੌ ਨੜਿਨਵੇਂ।
ਉਹ ਹੁਣ ਇਹਨੂੰ ਕੀ ਚੰਬੜ ਗਿਆ ਵਾ, ਲਾ ਤੇ ਆ ਟੋਕੇ ਮੈਂ। ਉਹ ਇੱਥੇ ਟਹਿਲਦਾ ਫਿਰਦਾ, ਤੈਨੂੰ ਕਾ ਪੱਠੇ ਲਿਆ ਠੰਡੇ ਠੰਡੇ ਪਹੂਆਂ ਲਈ।
ਇੱਥੇ ਟਹਿਲਦਾ ਫਿਰਦਾ। ਇੱਥੇ ਲੈ
ਲੈ ਆਉਨੇ ਆ ਪੱਠੇ ਵੀ, ਗਾੜੀ ਬਹੁਤ ਲਵੇਰੀਆਂ ਬੱਧੀਆਂ ਵਾ, ਤੋਕੜੀਆਂ ਲਾ ਕੇ ਮੱਥੇ ਮਾਰੀਆਂ ਸਾਡੇ।
ਨੀਂਦ ਨਾਲ ਸੇਵਾ ਕਰੀਏ ਨਾ ਤੇ ਤੋਕੜਾਂ ਵੀ ਬਣ ਜਾਂਦੀਆਂ ਵਾ।
ਤੈਨੂੰ ਵੈਸੇ ਪਾਪਾ ਨਜ਼ਾਰੇ ਆ, ਟਾਈਮ ਨਾਲ ਜੰਮ ਕੇ ਨਿਆਣੇ ਤੇ ਬੈਠਾ ਵਾਂ ਆਰਡਰ ਮਾਰਨ ਨੂੰ।
ਤੋਕੜਾਂ ਹੀ ਬਣ ਜਾਂਦੀਆਂ।
ਓਏ ਹੋਰ ਮੈਂ ਭੰਗੜਾ ਪਾਵਾਂ? ਉਹ ਨਿਆਣੇ ਸੁੱਖਾਂ ਲਈ ਜੰਮੀ ਦੇ ਆ, ਆਰਡਰ ਬਾਹਰ ਜਾ ਕੇ ਮਾਰਾਂ ਮੈਂ?
ਭੰਗੜਾ ਪਾਵਾਂ।
ਤੁਹਾਨੂੰ ਤੇ ਸੁੱਖ ਆਉਣ ਹੀ ਡਿਆ, ਸਾਨੂੰ ਵੀ ਸੁੱਖ ਦੇ ਦੋ।
ਓਏ ਹੋਰ ਤੁਹਾਨੂੰ ਤਾਜ ਮਹਿਲ ਬਣਾਦਾ, ਇੱਥੇ ਵਿਹਲੀਆਂ ਖਾਣ ਤੇ ਡਹਿ ਜੇ। ਨਾਲੇ ਫੌਜੀ ਕਿੱਥੇ ਆ?
ਉਹ ਚਲ ਗਿਆ ਤੇਰਾ ਫੌਜੀ, ਰੋਟੀ ਵਾਲਾ ਡੱਬਾ ਬੂਹੇ ਨਾਲ ਮਾਰ ਕੇ ਗਿਆ ਵਾ। ਕਹਿੰਦਾ ਜੇ ਮੈਂ ਹੁਣ ਮਰ ਵੀ ਗਿਆ ਨਾ ਤੇ ਮੇਰੇ ਮਗਰ ਨਾ ਆਇਓ।
ਮਗਰ ਆਉਣ ਨੂੰ ਉਹ ਜੰਗ ਤੇ ਗਿਆ ਵਾ।
ਹੈ ਤੈਨੂੰ ਕੋਈ ਖਬਰ? ਓਏ ਉਹਦੇ ਬੋਰਡ ਦੇ ਪੇਪਰ ਹੋਣ ਡੇ ਆ, ਲੋਕੀ ਤੇ ਆਪਣੇ ਨਿਆਣਿਆਂ ਮਗਰ ਮਰ ਮਰ ਜਾਣ ਡੇ, ਤੂੰ ਇੱਥੇ ਚੌੜਾ ਹੋ ਕੇ ਪਿਆ ਵਾ।
ਉਹ ਮੇਰਾ ਐਡਾ ਦੁੱਖ ਆ ਤੇ ਮੈਂ ਉੱਠ ਕੇ ਬਹਿ ਜਾਣਾ ਵਾ।
ਬੈ ਨਹੀਂ ਜਾਣਾ, ਅਗਲਾ ਜਾਂਦਾ ਆ ਸੁਨਾ ਦੇ ਗਿਆ ਸੀ ਕਿ ਜੇ ਤੁਸੀਂ ਚਾਹੁੰਦੇ ਜੇ ਨਾ ਮੈਂ ਸ਼ਾਮ ਨੂੰ ਘਰ ਆ ਜਾ ਤੇ ਮੇਰੇ ਮਗਰ ਪਰਚੀਆਂ ਪਾਉਣ ਆ ਜਿਓ।
ਓਏ ਅਸੀਂ ਨੀ ਉਹ ਜਾਣਾ ਪਰਚੀਆਂ ਪੁਰਚੀਆਂ ਪਾਉਣ, ਉਹਨੂੰ ਕਿਹਾ ਆਪਣੇ ਦਮ ਤੇ ਪਾਸ ਹੋ, ਸਾਡੇ ਕੋ ਨਹੀਂ ਕਰਾਈ ਜਾਂਦੀ ਬੇਇੱਜ਼ਤੀ।
ਬੱਲੇ ਓ ਪਾਪਾ, ਜਦੋਂ ਸਰਟੀਫਿਕੇਟ ਤੇ ਲਿਖਿਆ ਹੋਊਗਾ ਨਾ ਪ੍ਰਕਾਸ਼ ਸਿੰਘ ਦਾ ਮੁੰਡਾ ਫੇਲ, ਫੇਰ ਤੇ ਤੇਰੀ ਬਹੁਤ ਇੱਜ਼ਤ ਹੋਊਗੀ। ਓਏ ਇਹ ਮਾੜੀ ਮੋਟੀ ਗੱਲ ਨਹੀਂ ਆ, ਪੇਪਰ ਚੰਡੀਗੜ੍ਹ ਜਾਣੇ ਆ।
ਤੇ ਕੀ ਕਰੀਏ ਚੰਡੀਗੜ੍ਹ ਜਾਣੇ ਆ ਤੇ ਸਾਡਾ ਤੇ ਪਹਿਲਾਂ ਹੀ ਚੰਡੀਗੜ੍ਹ ਦਾ ਰੌਲਾ ਨਹੀਂ ਮੁੱਕਿਆ।
ਤੇਰਾ ਕੀ ਰੌਲਾ ਚੰਡੀਗੜ੍ਹ ਨਾਲ?
ਓਏ ਕਦੋਂ ਦਾ ਇਹਨਾਂ ਨੂੰ ਕਹਿਣ ਆ, ਉਹ ਪੰਜਾਬ ਨੂੰ ਦੇ ਦਿਓ ਚੰਡੀਗੜ੍ਹ, ਪੰਜਾਬ ਨੂੰ ਦੇ ਦਿਓ। ਉਹ ਇਹਨਾਂ ਸਾਡੀ ਉੱਥੇ ਸੁਲਾ ਕੀ ਕਰਾਉਣੀ ਆ, ਸਾਡਾ ਤੇ ਸਗੋਂ ਸ਼ਰੀਕਾ ਕਰਾਤਾ ਵਾ।
ਬਸ ਫਿਰ ਹੋਰ ਕਰਾਓ ਸ਼ਰੀਕਾਂ 'ਚ ਬੇਇੱਜ਼ਤੀ। ਓਏ ਇਹ ਆਪਾਂ ਨੂੰ ਪਰਖਣ ਹੀ ਡਏ ਆ, ਵੇਖਣਾ ਚਾਹੁੰਦੇ ਕਿ ਕਿੰਨੇ ਕ ਪਾਣੀ 'ਚ ਆ। ਜੇ ਆਪਣੇ ਨਿਆਣੇ ਇਦਾਂ ਹੀ ਫੇਲ ਹੁੰਦੇ ਰਹੇ ਨਾ, ਫਿਰ ਉਹਨਾਂ ਵੱਲੋਂ ਵੀ ਜਵਾਬ ਹੀ ਆ।
ਉਹ ਕਿੱਦਾਂ ਜਵਾਬ ਦੇ ਦੇਣਗੇ?
ਉਹ ਜਿੱਦਾਂ ਹਸਪਤਾਲਾਂ 'ਚ ਨਹੀਂ ਮਰੇ ਬੰਦੇ ਨੂੰ ਜਵਾਬ ਦੇ ਦਿੰਦੇ ਕਿ ਐਮ ਸੌਰੀ, ਲੈ ਜਾਓ ਇਹਨੂੰ, ਖਤਮ ਆ ਇਹ।
ਉਹ ਇਦਾਂ ਕਿੱਦਾਂ ਖਤਮ ਆ? ਪੰਜਾਬ ਆਪਣੀ ਆਈ ਤੇ ਆ ਗਿਆ ਨਾ ਤੇ ਚੰਡੀਗੜ੍ਹ ਟਰਾਲੀਆਂ ਮਗਰ ਪਾ ਕੇ ਧੂ ਲਿਆਉਣਾ ਵਾ।
ਓਏ ਇਦਾਂ ਹਰ ਥਾਂ ਧੱਕੇ ਨਹੀਂ ਚੱਲਦੇ।
ਧੱਕਾ ਕਿਉਂ, ਸਿਆਸਤ ਨਾਲ ਲਿਆਵਾਂਗੇ।
ਵਾਹ ਬਈ, ਐਡਾ ਤੂੰ ਪਾਪਾ ਸਿਆਸਤੀ ਆਹ ਤੇ ਸਿਆਸਤ ਤੇ ਤੋਂ ਸਮਝੀ ਨਹੀਂ ਜਾਣ ਦੀ। ਜੇ ਚੰਡੀਗੜ੍ਹ ਪੰਜਾਬ 'ਚ ਨਹੀਂ ਆਉਂਦਾ ਤੇ ਪੇਪਰ ਸਾਡੇ ਉੱਥੇ ਪਹਿਲੇ ਲੈਣ ਜਾਣ ਡੇ।
ਤੇਜਾ ਇਹ ਗੱਲ ਤੇ ਮੈਂ ਸੋਚੀ ਨਹੀਂ
ਤੇ ਸੋਚੋ ਨਾ, ਉੱਠ ਤਾਂ ਪਰਚੀਆਂ ਪਾਉਣ ਚੱਲੀਏ, ਮੂੰਹ ਤੋੜ ਜਵਾਬ ਦਈਏ ਇਹਨਾਂ ਦੀ ਸਿਆਸਤ ਦਾ।
ਯਾਰ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਸਿਆਸਤ ਉਹਨਾਂ ਦੀ ਹੈ ਕਿ ਤੇਰੀ ਆ?
ਲੈ ਮੇਰਾ ਇਹ ਚ ਕੀ ਫਾਇਦਾ ਵਾ, ਮੁੰਡਾ ਤੇ ਤੇਰਾ ਪਾਸ ਹੋ ਜਾਣਾ ਵਾ।
ਇਹ ਵੀ ਠੀਕ ਆ। ਚੱਲ ਸਿਆਣੇ ਆਂਦੇ ਹੁੰਦੇ ਜਿਨ੍ਹਾਂ ਨੂੰ ਜਣੀਆਂ ਉਹਨਾਂ ਨੂੰ ਬਣੀਆਂ। ਕੋਈ ਨਹੀਂ, ਇਹ ਵੀ ਕੰਮ ਕਰਕੇ ਵੇਖ ਲੈਨੇ ਪੰਜਾਬ ਲਈ।
ਹਾਂ ਚੱਲ ਗਾ ਆ ਜਾ ਪਾਪਾ, ਚੱਲੀਏ ਗਾ।
ਚਲੋ ਫਿਰ
ਮੁੰਡਾ ਢੀਕਦਾ ਹੋਣਾ ਵਾ ਕਿ ਪਰਚੀਆਂ ਪਾਉਣ ਆਉਂਦੇ ਆ।
ਕੋਈ ਨਹੀਂ, ਚੱਲ ਬਈ।
ਆ ਲਾ ਪਾਪਾ ਟਾਈਮ ਨਾਲ ਜਿੰਦਰੇ ਲਾਤੇ ਆ।
ਜਿੰਦਰੇ ਲਾਤੇ।
ਓਏ ਪੁਲਿਸ ਵੀ ਤੁਰੀ ਫਿਰਨ ਡਈ ਆ। ਉਹ ਤੇਜਾ ਮੈਂ ਤਾਂ ਕਹਿੰਦਾ ਅਜੇ ਵੀ ਟਾਈਮ ਹੈਗਾ, ਮੁੜ ਚੱਲੀਏ, ਕੋਈ ਫਾਇਦਾ ਨਹੀਂ ਉਹ ਪਰਚੀਆਂ ਪਾਉਣ ਦਾ।
ਮੁੜ ਚਲੀਏ।
ਪਾਪਾ ਇੱਕ ਤੇ ਤੂੰ ਡਰਦਾ ਬੜਾ ਵਾ, ਸਾਰਾ ਪਿੰਡ ਤੁਰਿਆ ਫਿਰਦਾ, ਪੁਲਿਸ ਤੈਨੂੰ ਵੜਦੀ ਆ?
ਡਰਦਾ ਬੜਾ ਹੈ।
ਓਏ ਮੁਲਕ ਤੇ ਐਵੇਂ ਸ਼ਦਾਈ ਹੋਇਆ, ਉਹ ਇਹਨਾਂ ਨੂੰ ਕੋਈ ਆਉਂਦਾ ਵੀ ਆ ਜਿਹੜੇ ਮਗਰ ਆਏ ਆ?
ਪੜਨਾ ਆਉਂਦਾ ਭਾਵੇਂ ਨਹੀਂ ਆਉਂਦਾ, ਮਗਰ ਤੇ ਆਏ ਆ ਨਾ।
ਓਏ ਕਲਾਸ ਤੇ ਕਢਾ ਲੈਣਗੇ ਪੜ੍ਹਾਈ ਤੋਂ ਬਿਨਾਂ, ਉਹ ਜ਼ਿੰਦਗੀ ਕਿੱਦਾਂ ਕੱਢਣਗੇ ਪੜ੍ਹਾਈ ਤੋਂ ਬਿਨਾਂ?
ਮਗਰ ਤਾਂ ਹੈ ਨਾ।
ਉਹ ਕੱਢ ਲੈਣਗੇ ਜ਼ਿੰਦਗੀ ਵੀ ਪੁੱਛਦੇ ਪੁਛਾਉਂਦੇ, ਮੂੰਹ 'ਚ ਜ਼ਬਾਨ ਤੇ ਹੈਗੀ ਆ ਨਾ, ਇਹ ਕਿਹੜਾ ਗੁੰਗੇ ਆ।
ਕੱਢ ਲੈਣਗੇ ਜ਼ਿੰਦਗੀ ਪੁੱਛਦੇ ਵਿਛਾਉਂਦੇ।
ਉਹ ਪੜ੍ਹਾਈ ਤੋਂ ਬਿਨਾਂ ਗੁੰਗਾ ਹੀ ਹੁੰਦਾ ਬੰਦਾ। ਉਹ ਮੈਂ ਤਾਂ ਕਹਿੰਦਾ ਦਫਾ ਮਰਾ ਨਕਲ ਨੂੰ, ਇਹ ਗੱਲ ਮੈਨੂੰ ਜਾਇਜ਼ ਨਹੀਂ ਉਹ ਲੱਗਦੀ।
ਪਾਪਾ ਵੈਸੇ ਤੈਨੂੰ ਇਸ਼ਕ ਹੈਗਾ ਆਪਣੀ ਲਾ ਦੇਣਾ ਕਿ ਨਹੀਂ?
ਇਸ਼ਕ ਤੇ ਹੈਗਾ ਬਈ,
ਬਸ ਫਿਰ ਜੰਗ ਤੇ ਇਸ਼ਕ 'ਚ ਸਭ ਜਾਇਜ਼ ਆ।
ਤੇ ਕੀ ਕਰੀਏ ਫਿਰ, ਬੂਹਾ ਤੇ ਉਹਨਾਂ ਨੇ ਮਾਰਤਾ ਵਾ।
ਨਿੱਕੇ ਨਿੱਕੇ ਭਰੀਏ ਪੰਧ ਤੇ ਟੱਪੀਏ ਕੰਧ। ਆ ਜਾਓ।
ਚਲੋ ਫੇਰ ਭਰਾਵਾ।
ਓਏ ਆ ਜਾ ਪਾਪਾ ਗਾਂ, ਬੁੱਢੇ ਬਾਰੇ ਕੰਧਾਂ ਟੱਪਦਾ ਫਿਰਦਾ, ਜਵਾਨੀ 'ਚ ਸੁੱਤਾ।
ਉਹ ਜੇ ਮੈਂ ਜਵਾਨੀ 'ਚ ਸੁੱਤਾ ਹੁੰਦਾ ਨਾ ਤੇ ਆ ਗੰਦੀ ਲਾਦ ਨਾ ਘਰ ਮੇਰੇ ਜੰਮਦੀ।
ਆਹੋ, ਗਾੜੀ ਤੇ ਜੌਣੇ ਮੋੜ ਹੋਣੀ ਜੰਮੇ ਆ, ਆਬਾਦੀ ਵਧਾਈ ਆ ਦੇਸ਼ ਦੀ।
ਉਹ ਖਲੋਇਆ ਯਾਰਾ, ਕਿਹੜੇ ਹੋ ਤੁਸੀਂ?
ਉਹ ਆਪ ਹੀ ਆ ਸੁਪਰਡੈਂਟ ਸਾਹਿਬ, ਪਾਪਾ ਪਿੰਡ ਵਾਲਾ ਰੱਤਾ ਹੀ।
ਰੱਤਾ ਇਹ ਇੱਥੇ ਕੀ ਕਰਨ ਡਿਆ? ਉਹ ਰੱਤਿਆ, ਤੇਰਾ ਇੱਥੇ ਕੀ ਬਣਦਾ ਵਾ? ਸਾਡੇ ਤੇ ਬੋਰਡ ਦੇ ਪੇਪਰ ਆ।
ਮੇਰੇ ਵੀ ਬੋਰਡ ਦੇ ਪੇਪਰ ਆ, ਮੈਂ ਕਿਹੜਾ ਇੱਥੇ ਪ੍ਰਿੰਸੀਪਲ ਲੱਗਾ ਆ।
ਓਏ ਆਪਣੀ ਉਮਰ ਵੇਖ।
ਉਹ ਬੱਬੇ ਤੇ ਬੱਚਾ ਤੇ ਬੱਬੇ ਤੇ ਵੋਟ, ਇੱਕੋ ਇੱਕ ਨਿਆਣਾ ਮੇਰਾ ਡਕਸਾਵਨ, ਇੰਨੇ ਸਾਲਾਂ ਦੀ ਮਿਹਨਤ ਆ ਉਹਦੀ, ਉਹਨੂੰ ਫੇਲ ਥੋੜੀ ਕਰਾਉਣਾ।
ਸਹੀ ਆ ਵੀ ਸਾਰੇ ਮਿਹਨਤਾਂ ਦੇ ਮੁੱਲ ਪਾਉਣ ਆਏ ਇੱਥੇ ਅੱਜ।
ਤੇ ਪਾਪਾ ਪਰਚੀਆਂ ਤੇ ਲਿਆਂਦੀਆਂ ਹੀ ਨਹੀਂ।
ਉਹ ਤੂੰ ਮੈਨੂੰ ਮਗਰ ਆਉਣ ਨੂੰ ਕਿਹਾ ਸੀ, ਮਗਰ ਮੈਂ ਆ ਗਿਆ ਵਾਂ। ਮੈਂ ਲਿਆਉਣੀਆਂ ਸੀ ਪਰਚੀਆਂ?
ਉਹ ਕੋਈ ਨਾ, ਫਿਕਰ ਨਾ ਕਰੋ, ਆਪਣੇ ਕੋਲ ਸਾਰੇ ਅਸਲੇ ਹੈਗੇ ਆ।
ਉਹ ਭਰਾਵਾ, ਇਹਦੇ ਨਾਲ ਸਿਰ ਪਾੜ ਦਈਏ ਕਿਸੇ ਦਾ।
ਉਹ ਇਹਨੂੰ ਛੱਡੋ, ਆਹ ਵੇਖੋ ਖਜ਼ਾਨੇ ਭਰਪੂਰ। ਚੱਕੋ,
ਓਏ ਮੈਂ ਇਹਦਾ ਕੀ ਕਰਾਂ, ਮੈਂ ਤੇ ਪੜਿਆ ਵੀ ਉਰਦੂ ਦੀਆਂ ਪੰਜ ਆ।
ਤੁਹਾਨੂੰ ਤੇ ਮੇਰਾ ਪਤਾ ਹੀ ਆ, ਮੈਂ ਵੀ ਆਜ਼ਾਦ ਹੀ ਜਿੱਤਿਆ।
ਪਾਪਾ ਮੇਰਾ ਵੀ ਤੈਨੂੰ ਪਤਾ ਹੀ ਆ, ਮੇਰੇ ਵੀ ਅੱਠਵੀਂ 'ਚ ਕੁੱਤੇ ਜੇ ਫੇਲ ਹੋ ਗਏ ਸੀ।
ਕੁੱਤੇ ਨਹੀਂ ਫੇਲ ਹੋਏ ਸੀ, ਤੂੰ ਹੀ ਫੇਲ ਹੋਇਆ ਕੁੱਤਿਆ।
ਉਹ ਕੋਈ ਨਾ, ਆਪਣੇ ਤੋਂ ਤੇ ਵੱਧ ਹੀ ਜਾਣਦਾ ਉਹ, ਪੰਜਾਬੀ ਪੰਜਾਬੀ ਪੜ੍ਹ ਲੈਣਾ।
ਕੋਈ ਨਹੀਂ, ਲਾ ਲਾਂਗੇ ਜੋੜ ਜਾੜ।
ਚਲੋ ਮੇਰੀ ਗੱਲ ਸੁਣ ਲਓ, ਆਪਾਂ ਚੱਲਣਾ ਜੁਗਲਬੰਦੀ ਦੇ ਨਾਲ।
ਹਾਂ
ਪੁਲਿਸ ਵੀ ਤੁਰੀ ਫਿਰਦੀ ਆ ਇੱਥੇ, ਇਹ ਨਾ ਹੋਵੇ ਪਹਿਲੀ ਚੋਰੀ ਤੇ ਪਹਿਲਾ ਹੀ ਫਾਹ ਪੈ ਜੇ।
ਹਾਂ ਠੀਕ ਆ।
ਠੀਕ ਹੈ ਨਾ? ਲੋਕੇ ਰਿਓ ਧਿਆਨ ਨਾਲ, ਪਰਚੀ ਪਾਉਣ ਜਾਣਾ ਆਪਾਂ।
ਠੀਕ ਆ।
ਆ ਜਾਓ। ਓਏ ਧਿਆਨ ਨਾਲ ਆਇਓ, ਕੋਈ ਵੇਖ ਨਾ ਲਵੇ ਆਪਾਂ ਨੂੰ।
ਉਹ ਖਲੋ ਜਾਓ ਤੁਸੀਂ, ਮੈਂ ਜਾ ਕੇ ਵੇਖਦਾ, ਮੈਂ ਤੇਜ਼ ਆ।
ਉਹ ਤੇਜ਼ ਤੇ ਆ ਵਾ।
ਓਏ ਤੇ ਨਾਂ ਦਾ ਹੀ ਤੇਜ਼ ਆ, ਮੈਂ ਤੇਜ਼ ਹੋ ਗਿਆ ਆ।
ਹੈ ਉਹ ਇੱਧਰ ਮੈਂ ਆਪੇ ਵੇਖ ਲੂੰਗਾ, ਤੈਨੂੰ ਤੇ ਦਿਖਣੇ ਵੀ ਦੋ ਦੋ ਵਾ। ਹੋਏ ਪਾਪਾ, ਆਪਾਂ ਤਾਂ ਐਵੇਂ ਡਰੀ ਜਾਣ ਡੇ ਸੀ, ਇੱਧਰ ਤੇ ਮੇਲਾ ਲੱਗਾ ਵਾ।
ਤੇ ਪੁੱਤ ਛੱਤਰ ਵੀ ਮੇਲੇ 'ਚ ਖੜਕਦਾ ਹੁੰਦਾ ਸੀ।
ਉਹ ਪਾਉ, ਮੇਰੀ ਸੁਣੋ ਗੱਲ, ਆਪਾਂ ਦੋਵੇਂ ਇੱਥੇ ਖਲੋਨੇ ਆ, ਤੂੰ ਤੇਜ਼ ਆ ਨਾ, ਤੂੰ ਜਾ ਕੇ ਪਤਾ ਲੈ ਕੇ ਆਪਣੇ ਬੰਦੇ ਕੁਝ ਕਰਨ ਵੀ ਡਏ ਕਿ ਨਹੀਂ।
ਹਾਂ ਹੋਏ ਤੇ ਮੈਂ ਹੁਣ ਕੱਲਾ ਜਾਊਂਗਾ?
ਨਹੀਂ, ਤੈਨੂੰ ਫੌਜੀ ਮੈਨ ਕਰਾ ਦਿੰਨੇ ਆ, ਕੱਲੇ ਨਹੀਂ ਜਾਣਾ ਵਾ।
ਉਦੋਂ ਰਾਜਾ ਵੀ ਤੇ ਤੂੰ ਹੀ ਬਣਿਆ।
ਮੈਂ ਕਿਹੜਾ ਰਾਜਾ ਵਾਂ?
ਓਏ ਤੂੰ ਅੰਨਿਆਂ 'ਚ ਕਾਣਾ ਰਾਜਾ ਵਾ ਓਏ, ਐਡਾ ਤੂੰ ਰਾਜਾ ਅਮਰਿੰਦਰ। ਜਾ ਜਾ ਕੇ ਵੇਖ ਕੇ, ਅਸੀਂ ਖਲੋਨੇ ਆ ਇੱਥੇ, ਫਿਰ ਵਾਰੀ ਵਾਰੀ ਚੱਲ ਜਾਂਗੇ ਸਾਰੇ ਜਣੇ।
ਭਾ ਪਰਚੀਆਂ ਪਾਉਣ ਆਏ ਜੇ? ਲਿਆਓ ਮੈਨੂੰ ਵੀ ਦਿਓ ਕੋਈ ਪਰਚੀ, ਸਾਡਾ ਵੀ ਫੌਜੀ ਪੇਪਰ ਕਰਨ ਡਿਆ ਵਾ।
ਉਹ ਭਰਾਵਾ, ਰੌਲਾ ਨਾ ਪਾ, ਸਖਤਾਈ ਬੜੀ ਓ, ਐਵੇਂ ਸਾਡਾ ਵੀ ਕੰਮ ਖਰਾਬ ਕਰੇਂਗਾ।
ਤੇ ਪੇਪਰ ਕਾਹਦਾ ਵਾ?
ਤੂੰ ਪਰਚੀਆਂ ਘੱਟਾ ਪਾਉਣਾ ਵਾ, ਤੈਨੂੰ ਤੇ ਪੇਪਰ ਦਾ ਹੀ ਨਹੀਂ ਪਤਾ। ਪੇਪਰ ਹਿਸਟਰੀ ਦਾ, ਇਤਿਹਾਸ ਦਾ।
ਹੈਂ? ਕੋਈ ਨਹੀਂ ਇਤਿਹਾਸ ਦਾ ਤੇ।
ਹਾਂ ਬਈ, ਸ਼ੀਟਾਂ ਮਿਲ ਗਈਆਂ ਸਾਰਿਆਂ ਨੂੰ? ਸਭ ਤੋਂ ਪਹਿਲਾਂ ਆਪਣੇ ਨਾਂ ਤੇ ਰੋਲ ਨੰਬਰ ਲਿਖੋ ਤੇ ਕਿਸੇ ਨੇ ਨਕਲ ਨਹੀਂ ਮਾਰਨੀ।
ਨਕਲ ਨਹੀਂ ਮਾਰਨੀ।
ਜੇ ਕਿਸੇ ਦੀ ਧੌਣ ਹਿੱਲੀ ਵੇਖ ਲਈ ਮੈਂ ਤੇ ਹਿਸਾਬ ਲਾ ਲਿਓ ਆਪਣਾ। ਪਰਚੀ ਕਿ ਨਹੀਂ ਆਈ ਕਿਸੇ ਕੋਲ?
ਹਿਸਾਬ ਲਾ
ਸਰ ਜੀ ਨਹੀਂ।
ਨਹੀਂ ਕਿਸੇ ਕੋਲ।
ਉਹ ਪੁੱਤ, ਤੂੰ ਨਾ ਫਿਕਰ ਕਰ, ਹੋਈ ਤੇਰੇ ਡੈਡੀ ਨਾਲ ਮੇਰੀ ਗੱਲ, ਤੂੰ ਮੈਨੂੰ ਆਪਣਾ ਚਾਚਾ ਹੀ ਸਮਝ।
ਅੱਛਾ, ਸਮਝ।
ਸਰ ਜੀ, ਅਸੀਂ ਵੀ ਤੁਹਾਨੂੰ ਆਪਣਾ ਚਾਚਾ ਹੀ ਸਮਝ ਲਈਏ।
ਉਹ ਬੱਲੇ ਉਹ ਤੇਰੇ, ਮੈਂ ਤੇ ਗਾੜੀ ਜਗਤ ਚਾਚਾ ਹੋਣਾ ਵਾ ਕਿ ਤੁਸੀਂ ਸਾਰਾ ਟੱਬਰ ਮੈਨੂੰ ਚਾਚਾ ਚਾਚਾ ਕਹੀ ਜਾਓ।
ਚੱਲ ਚੱਲ ਚੱਲ।
ਉਹਦੇ ਮਗਰ ਤੇ ਸਿਫਾਰਸ਼ ਆ, ਤੇਰੇ ਮਗਰ ਕੀ ਆ?
ਮੇਰੇ ਮਗਰ?
ਬੋਲਾ।
ਮੇਰੇ ਮਗਰ ਤੇ ਗੋਰਾ ਆ ਸਰ ਜੀ।
ਬਸ ਵੇ ਗੋਰੇ ਨੂੰ ਰੱਖੀ ਮਗਰ, ਇਹਨੂੰ ਨਾ ਛੱਡੀ। ਉਹ ਪਹਿਲਾਂ ਜਿੰਨਾ ਆਉਂਦਾ ਉਹਨਾਂ ਤੇ ਕਰੋ।
ਸਰ ਜੀ ਕਰ ਲਿਆ।
ਉਹ ਤੂੰ ਐਡੀ ਛੇਤੀ ਕਰ ਲਿਆ?
ਸਰ ਜੀ ਨਾਂ ਲਿਖਣਾ ਆਉਂਦਾ ਸੀ, ਉਹ ਆਪਾਂ ਲਿਖ ਲਿਆ।
ਊੜ ਜਿੱਡਾ ਹੋ ਗਿਆ ਤੈਨੂੰ ਅਜੇ ਤੱਕ ਨਾ ਹੀ ਲਿਖਣਾ ਆ।
ਸਰ ਜੀ ਅਸੀਂ ਕੀ ਕਰੀਏ, ਸਾਡੇ ਪੱਲੇ ਨਾਂ ਹੀ ਆ।
ਬਸ ਵੇ ਪੁੱਤ, ਬੋਰਡ ਲਾਂ ਵੀ ਤੈਨੂੰ ਨਾ ਹੀ ਆ। ਲਿਆ ਤੇਰੇ ਪੇਪਰ ਤੇ ਲਿਖਿਆ ਕਿ ਫੇਲ ਆ ਤੂੰ।
ਐਦਾਂ ਕਿੱਦਾਂ ਫੇਲ ਆ? ਆ ਗਏ ਆ ਇਹਦੇ ਮਗਰ ਅਸੀਂ। ਉਹ ਡਰੀ ਨਾ, ਪਾਪਾ ਵੀ ਨਾਲ ਹੀ।
ਆ ਖਲੋ ਜਾ ਹਾਂ ਜਰਾ, ਭਾਪੇ ਨੂੰ ਲਾਇਆ ਤੇ ਭਰਤੀ ਪਵਾ ਲਈਏ ਤੁਹਾਡੇ ਕੋਲੋਂ। ਓਏ ਆ ਕਿਹਦੇ ਨਾਲ ਆ ਓਏ?
ਪਾਪਾ ਭੱਜ ਲਾ, ਮੈਂ ਤੇਰਾ ਨਾਂ ਵੀ ਲਾਤਾ ਈ।
ਓਏ ਓਏ ਕਿੱਥੇ ਨਾਲ ਆਇਆ ਵਾਂ?
ਉਹ ਨਾ ਗਾੜੀ ਤਖਤੀ ਤੇ ਲਾਇਆ ਵਾ। ਓਏ ਆਇਆ ਤੇਰਾ ਪਾਪਾ ਨਾ ਤੇ ਐਂ ਲੱਗ ਗਿਆ ਜਿੱਦਾਂ ਸੂਬੇਦਾਰ ਲੱਗਾ ਹੁੰਦਾ ਵਾ। ਮੇਰਾ ਵੀ ਕੰਮ ਖਰਾਬ ਕੀਤਾ ਈ, ਹੁਣ ਪੈ ਗਈ ਤੇਰੇ ਠੰਡ।
ਉਹ ਕੀ ਕਰ ਆਇਆ ਵਾਂ?
ਕਰਨਾ ਕੀ ਪਾਪਾ, ਲਲਕਾਰਾ ਮਾਰ ਕੇ ਆਇਆ। ਆਪਣੇ ਫੌਜੀ ਉਹਨਾਂ ਨੂੰ ਕਹਿੰਦਾ ਸੀ ਫੇਲ ਕਰ ਦੇਣਾ ਵਾ।
ਓਏ ਮੇਰੀ ਗੱਲ ਸੁਣੋ, ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਜੁਗਲਬੰਦੀ ਨਾਲ। ਤੂੰ ਕਾਕਾ ਕਿੰਨਾ ਪੜਿਆ ਵਾ?
ਮੈਂ ਬਾਰਾਂ ਪੜਿਆ ਵਾਂ।
ਲੈ ਬਸ ਫਿਰ ਇੱਥੇ ਸਾਰੇ ਬਾਰਾਂ ਵਾਲੇ ਹੀ ਆ, ਅਸੀਂ ਵੀ ਪੜ੍ਹੇ ਹੀ ਆ ਸਾਰੇ, ਠੀਕ ਆ? ਤੇ ਰਲ ਮਿਲ ਕੇ ਪਰਚੀਆਂ ਪਾਈਏ, ਫੇਰ ਆਪਣੇ ਬੰਦੇ ਪਾਸ ਹੋਣੇ, ਇਦਾਂ ਨਹੀਂ ਜੇ ਪਾਸ ਹੋਣੇ। ਦੋ ਮਿੰਟ ਇੱਧਰ ਬਹਿ ਜਾਓ, ਇਹ ਨਾ ਵੇ ਕਿਤੇ ਹੋਰ ਸਿਆਪਾ ਪੈ ਜੇ ਕੋਈ।
ਸਹੀ ਆ।
ਉਹ ਪੇਪਰ ਪਤਾ ਕਰਕੇ ਆਇਆ, ਕਾਹਦਾ ਪੇਪਰ ਆ?
ਪੇਪਰ ਤੇ ਪਾਪਾ ਉਹ ਕਹਿੰਦੇ ਉਹਦਾ ਵਾ, ਆਪਣੇ ਮਿਸਤਰੀ ਦਾ।
ਮਿਸਤਰੀ ਦਾ ਕਿਉਂ ਆ? ਪੇਪਰ ਤੇ ਮੇਰੇ ਗੋਰੇ ਦਾ ਆ।
ਤੇਰਾ ਗੋਰਾ ਕੱਲਾ ਆ ਪੇਪਰ ਪਾਉਣਾ? ਉਹ ਚੰਗੀ ਤਰ੍ਹਾਂ ਦੱਸੋ ਕਾਹਦਾ ਪੇਪਰ ਆ?
ਓਏ ਉਹ ਪਾਪਾ ਕਹਿੰਦੇ ਨਹੀਂ ਹੁੰਦੇ ਇਤਿਹਾਸ ਦਾ।
ਲੈ ਉਹ ਇਤਿਹਾਸ ਤੇ ਆਪਾਂ ਨੂੰ ਵਾਧੂ ਆਉਂਦਾ, ਤਾਰਾ ਰਾਣੀ ਮੈਨੂੰ ਆਉਂਦੀ ਆ, ਕੌਰਵਾਂ ਪਾਂਡਵਾਂ ਦਾ ਮੈਨੂੰ ਆਉਂਦਾ, ਮਹਾਭਾਰਤ। ਇਤਿਹਾਸ ਦੇ ਤੇ ਆਪਾਂ ਚਿੱਬ ਕੱਢ ਦਾਂਗੇ।
ਪਾਪਾ ਫੇਰ ਤੇ ਆਪਾਂ ਪਾਸ ਹੀ ਆ।
ਲੈ ਬਣ ਗਈ ਗੱਲ, ਕੱਢੋ ਫਿਰ ਪਰਚੀਆਂ।
ਤੇ ਹੋਰ ਉਹ ਕੱਢਦੇ ਆ ਪਰਚੀਆਂ ਵੀ, ਪਹਿਲਾਂ ਪੁੱਛ ਤੇ ਆਈਏ ਉਹਨਾਂ ਨੂੰ ਚਾਹੀਦਾ ਕੀ ਆ। ਉਹ ਨਾਲੇ ਰਤਿਆ ਮੇਰੀ ਗੱਲ ਸੁਣ, ਉਹ ਮੁੰਡੇ ਨੂੰ ਪੁੱਛਿਆ ਵੱਡਾ ਕੇ ਕੀ ਮਾਨਾ ਉਹਨੇ?
ਹਾਂ,
ਉਹ ਭਾਊ ਮੁੰਡੇ ਦਾ ਇੱਕੋ ਹੀ ਨਿਸ਼ਾਨਾ ਆ, ਮਾਮਾ ਉਹਦਾ ਬਦਮਾਸ਼ ਆ ਤੇ ਕਹਿੰਦਾ ਵੱਡਾ ਹੋ ਕੇ ਮੈਂ ਵੀ ਬਦਮਾਸ਼ ਬਣਨਾ ਆ।
ਤੇ ਉਹਦੇ ਲਈ ਪੜਨ ਦੀ ਕੀ ਲੋੜ ਆ, ਉਹ ਤੇ ਉਦਾਂ ਬਣ ਜਾਣਾ।
ਉਹ ਤੈਨੂੰ ਬਹੁਤਾ ਪਤਾ ਵਾ, ਉਹ ਗਾਂਹ ਆਉਣ ਵਾਲੇ ਸਮੇਂ 'ਚ ਪੜ੍ਹੇ ਲਿਖੇ ਬਦਮਾਸ਼ਾਂ ਦੀ ਕਦਰ ਹੋਣੀ ਆ, ਅਨਪੜ੍ਹ ਬੰਦੇ ਨੂੰ ਇੱਥੇ ਕਿੰਨੇ ਪੁੱਛਣਾ ਵਾ?
ਹਾਂ
ਨਾਲੇ ਇਹ ਕੋਈ ਮਾੜਾ ਮੋਟਾ ਕੰਮ ਹੈ, ਜਿੰਨੂੰ ਮਰਜ਼ੀ ਦਬਕਾ ਮਾਰ ਕੇ ਜਿਹੜਾ ਮਰਜ਼ੀ ਕੰਮ ਕਰਾ ਲਓ।
ਉਹ ਮੈਂ ਸੁਣਿਆ ਸੀ ਦੋ ਹਜ਼ਾਰ ਵੀਹ ਤੱਕ ਨਾ ਇਹੋ ਜਿਹੇ ਬਦਮਾਸ਼ ਆਣੇ ਆ, ਉਹ ਜਿਨ੍ਹਾਂ ਦੀ ਸਰਕਾਰੇ ਦੁਆਰੇ ਵੀ ਫੁੱਲ ਹੀ ਚੱਲਿਆ ਕਰਨੀ ਆ।
ਪਾਪਾ ਤੈਨੂੰ ਬੜਾ ਪਤਾ ਵਾ।
ਉਹ ਪਤਾ ਹੋਵੇ ਕਿਉਂ ਨਾ, ਉਹ ਮੇਰਾ ਸਾਲਾ ਜੂਆ ਰਾਜਨੀਤੀ 'ਚ, ਤੇਰਾ ਮਾਮਾ।
ਪਾਪਾ ਮਾਮੇ ਨੂੰ ਬਹੁਤਾ ਨਾ ਯਾਦ ਕਰ, ਇਹ ਨਾ ਵੇ ਪੁਲਿਸ ਆ ਜੇ।
ਉਹ ਮੇਰੀ ਗੱਲ ਸੁਣੋ, ਹੁਣ ਸਹਿ ਸਹਿ ਆਪਾਂ ਚੱਲੀਏ, ਟਾਈਮ ਵਾਹਵਾ ਹੋ ਗਿਆ ਵਾ, ਇੱਕ ਵਾਰੀ ਵੇਖੀਏ ਜਾ ਕੇ ਕੀ ਕਰਨ ਡਏ ਆ ਮੁੰਡੇ।
ਹਾਂ
ਚਲੋ ਚਲੋ।
ਚਲੋ ਆ ਜਾਓ,
ਉਹ ਚਲੋ ਵੀ ਚਲੋ, ਅੱਧਾ ਟਾਈਮ ਰਹਿ ਗਿਆ ਵਾ। ਉਹ ਰਾਮ ਜਾਦਿਆ ਤੂੰ ਕੀ ਪੈਂਦਾ ਚੂਪਾ ਬਣਾ, ਕੀ ਕੱਢਣਾ ਈ ਇਹਦੇ ਵਿੱਚੋਂ? ਆ ਬੰਦਿਆਂ ਨੂੰ ਲੈ ਹਾਂ, ਆ ਆ ਵੀ ਤੁਹਾਡੇ ਵਰਗਾ ਹੀ ਆ ਵੇਖ, ਭਾਵੇਂ ਪਰਚੀ ਤੋਂ ਲਿਖਣ ਡਿਆ ਲਿਖਣ ਡਿਆ ਨਾ ਅਗਲਾ, ਤੁਹਾਡੇ ਕੋਲ ਲਿਖਿਆ ਵੀ ਨਹੀਂ ਜਾਂਦਾ।
ਉਹ ਖਲੋ ਜਾ ਯਾਰਾ, ਉਹ ਕਿਹੜੇ ਆ ਤੁਸੀਂ? ਹਾਂ ਪਾਪਾ ਪੁਲਿਸ।
ਭੱਜੋ ਓਏ।
ਉਹ ਖਲੋਇਆ ਬਜ਼ੁਰਗਾ, ਵੇਖ ਲਿਆ ਤੈਨੂੰ ਮੈਂ। ਉਹ ਏਦਾਂ ਟੱਪ ਲੋਗੇ ਤੁਸੀਂ ਕੰਧਾਂ?
ਭਾਜੀ ਹੈ ਹੋ ਤੇ ਮੈਂ ਸਮਝਾਉਣ ਡਿਆ ਵਾਂ ਕਿ ਪਾਪਾ ਮਾਸਾ ਜੰਪ ਲੈ, ਫੇਰ ਟੱਪੀ ਜਾਣੀ ਓ।
ਕੋਈ ਨਹੀਂ, ਮਰਾਉਣਾ ਤੁਹਾਡਾ ਮੈਂ ਜੰਪ। ਉਹ ਬਜ਼ੁਰਗਾ, ਨਾਂ ਕੀ ਤੇਰਾ?
ਉਹ ਮੇਰਾ ਨਾਂ ਪ੍ਰਕਾਸ਼ ਸਿੰਘ ਹੈ ਜੀ।
ਨਾਂ ਤੇਰਾ ਪ੍ਰਕਾਸ਼ ਸਿੰਘ ਆ, ਤੁਰਿਆ ਹਨੇਰੇ 'ਚ ਹੀ ਫਿਰਨ ਡਿਆ ਵਾ। ਉਹ ਸ਼ਰਮ ਕਰ ਕੁਝ, ਸਿਆਣਾ ਬਿਆਣਾ ਤੂੰ ਬੰਦਾ ਵਾ। ਓਏ ਆਹ ਕਿਹੜਾ ਕੰਮ ਕਰਨ ਡਿਆ, ਪਰਚੀਆਂ ਪਾਉਣ ਡਿਆ ਨਿਆਣਿਆਂ ਨੂੰ?
ਉਹ ਕੀ ਦੱਸੀਏ ਤੈਨੂੰ ਜਵਾਨਾ, ਉਹ ਆਂਦੇ ਹੁੰਦੇ ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ। ਉਹ ਨਿੱਕਾ ਮੁੰਡਾ ਲੜ ਕੇ ਘਰੋਂ ਆਇਆ ਸੀ, ਕਹਿੰਦਾ ਜੇ ਮੇਰੇ ਮਗਰ ਨਾ ਨਾ ਆਏ ਤੇ ਮੈਂ ਘਰ ਨਹੀਂ ਜੇ ਵੜਨਾ।
ਉਹ ਨਿਆਣਿਆਂ ਦੀਆਂ ਸਾਰੀਆਂ ਗੱਲਾਂ ਥੋੜੀ ਮੰਨੀ ਦੀਆਂ ਵਾ, ਨਿਆਣੇ ਤਾਂ ਬੜਾ ਕੁਝ ਕਹਿੰਦੇ ਆ।
ਉਹ ਮੈਂ ਤਾਂ ਨਹੀਂ ਮੰਨਦਾ, ਪਰ ਗੱਲ ਸਾਡੀ ਇੱਜ਼ਤ ਦੀ ਆ ਗਈ।
ਉਹ ਪਾਪਾ, ਕੱਲੀ ਆਪਣੀ ਇੱਜ਼ਤ ਨਹੀਂ ਆ, ਪੂਰੇ ਪੰਜਾਬ ਦੀ ਇੱਜ਼ਤ ਆ।
ਆਹੋਗੇ ਤੁਹਾਡਾ ਮੁੰਡਾ ਪੂਰੇ ਪੰਜਾਬ ਦੀ ਤੇ ਮੋਢਿਆਂ ਤੇ ਚੁੱਕੀ ਫਿਰਨ ਡਿਆ ਨਾ।
ਉਹ ਗੱਲ ਇਹ ਨਹੀਂ ਆ ਜਵਾਨਾ, ਲੱਗਣ ਤੋਂ ਮੈਨੂੰ ਚੰਗੇ ਖਾਨਦਾਨ ਦਾ ਡਿਆ ਵਾਂ। ਉਹ ਤੈਨੂੰ ਪਤਾ ਪਹਿਲਾਂ ਹੀ ਆਪਣਾ ਚੰਡੀਗੜ੍ਹ ਦਾ ਰੌਲਾ ਚੱਲਣ ਡਿਆ। ਓਏ ਪੇਪਰ ਚੰਡੀਗੜ੍ਹ ਜਾਣੇ ਆ।
ਉਹਦੇ ਚੰਡੀਗੜ੍ਹ ਨਾਲ ਪੇਪਰਾਂ ਦਾ ਕਾਹਦਾ ਰੌਲਾ ਵਾ?
ਓਏ ਉਹ ਇਹੋ ਹੀ ਤੇ ਵੇਖਣ ਡਿਆ ਆ। ਉਹ ਜੇ ਆਪਣੇ ਨਿਆਣੇ ਫੇਲ ਹੋ ਗਏ ਤੇ ਆਪਾਂ ਨੂੰ ਚੰਡੀਗੜ੍ਹ ਕੀ ਮਿਲਣਾ ਵਾ? ਆਪਾਂ ਚੰਡੀਗੜ੍ਹ ਲੈਣ 'ਚ ਵੀ ਫੇਲ ਹੋ ਜਾਣਾ ਵਾ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਆ ਤੂੰ ਵੀ ਪੰਜਾਬ ਦਾ ਹੀ ਆ, ਸਾਡੀ ਮਦਦ ਕਰ ਮਾੜੀ ਮੋਟੀ।
ਉਹ ਮੈਂ ਤੁਹਾਡੀ ਮਦਦ ਕੀ ਕਰਾਂ, ਮੇਰੀ ਤੇ ਡਿਊਟੀ ਬਾਹਰ ਲੱਗੀ ਆ। ਉਹ ਮੈਂ ਤੇ ਬਾਹਰ ਵੇਖਣਾ ਹੁੰਦਾ ਕੋਈ ਬਾਹਰ ਗਲਤ ਕੰਮ ਨਾ ਹੋਣ ਡਿਆ ਹੋਵੇ।
ਹੂੰ, ਜਿਹੜਾ ਅੰਦਰ ਗਲਤ ਹੋਣ ਡਿਆ ਉਹ ਆਪਣੇ ਸਿਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ ਆ ਤੇ ਸਾਡੇ ਨਿਆਣਿਆਂ ਨੂੰ ਕਹਿੰਦੇ ਫੇਲ ਕਰਾ ਦੇਣੇ ਆ।
ਜੇ ਗੱਲ ਪੰਜਾਬ ਦੀ ਇੱਜ਼ਤ ਤੇ ਆ ਗਈ ਆ ਨਾ, ਤੇ ਬਜ਼ੁਰਗਾ ਮੈਂ ਤੁਹਾਡੇ ਨਾਲ ਆ। ਤੁਸੀਂ ਏਦਾਂ ਕਰੋ, ਘਰ ਬੰਦਾ ਭੇਜੋ ਕੋਈ ਚਾਹ ਲੈਣ, ਤੇ ਮੈਂ ਸ਼ਾਮੇ ਬਹਿ ਕੇ ਪੀਣਾ ਵਾ ਚਾਹ, ਤੇ ਤੁਸੀਂ ਬਣਾਓ ਚੰਡੀਗੜ੍ਹ ਦੇ ਰਾਹ। ਤੇ ਚਲੋ ਖਿਸਕੋ ਖਿਸਕੋ, ਚਲੋ।
ਪੁਲਿਸ ਤੇ ਆਪਣੇ ਨਾਲ ਹੋ ਗਈ ਆ ਸਹਿਮਤ ਹੁਣ। ਤੇ ਜਾ ਤੂੰ ਤੇਜਾ ਪਤਾ ਕਰਕੇ ਆ ਮੜਿਆ ਵੀ ਕੀ ਆ ਗਾੜੀ, ਪ੍ਰਸ਼ਨ ਪ੍ਰਸ਼ਨ ਪੁੱਛ ਕੇ ਆ ਉਹਨਾਂ ਨੂੰ।
ਕਰੋ ਕਰੋ। ਓਏ ਆ ਫੜਾ, ਆ ਕੀ ਨਾਂ ਤੇਰੇ ਡੈਡੀ ਦਾ?
ਸਰ ਜੀ ਗੁਰਮੁਖ ਰੱਤਾ।
ਉਹ ਰਾਮ ਜਾਦਾ, ਇੱਥੇ ਤਾਂ ਗੁਰਮੂਰਖ ਪਾਇਆ ਵਾ, ਤੈਨੂੰ ਨਾਂ ਲਿਖਣਾ ਵੀ ਨਹੀਂ ਆਉਂਦਾ? ਉਦੋਂ ਨੇ ਤਾਂ ਮੈਨੂੰ ਨਾਂ ਲਿਖਣਾ ਆਉਂਦਾ। ਚੱਲ ਇਹਨੂੰ ਸਹੀ ਕਰ। ਉਹ ਤੇਰਾ ਨਾਂ ਕੀ ਆ ਓਏ?
ਸਰ ਜੀ ਫੌਜੀ।
ਵਾਹ ਬਈ, ਤੂੰ ਘਰੇ ਫੌਜੀ ਬਣਿਆ ਵਾ। ਉਧਰ ਵੇਖ ਕਾਰਗਿਲ ਤੇ ਜਿਹੜੇ ਜਵਾਨ ਸ਼ਹੀਦੀਆਂ ਦੇਣ ਡਏ ਆ। ਉਹ ਫੌਜੀ ਬਾਨਾ ਕਿਤੇ ਸੌਖਾ ਵਾ? ਲੋਹੇ ਦਾ ਜਿਗਰਾ ਚਾਹੀਦਾ ਵਾ। ਪੜ੍ਹਨਾ ਲਿਖਣਾ ਆਉਂਦਾ ਨਹੀਂ ਆ ਤੇ ਨਾ ਫੌਜੀ ਰੱਖੇ ਆ। ਪੁੱਤ, ਤੈਨੂੰ ਤਾਂ ਨਹੀਂ ਕਿਸੇ ਚੀਜ਼ ਦੀ ਲੋੜ?
ਨਹੀਂ ਸਰ ਜੀ।
ਵਧੀਆ ਹੁੰਦਾ ਪੇਪਰ?
ਹਾਂਜੀ।
ਵੈਰੀ ਗੁੱਡ, ਸ਼ਾਬਾਸ਼। ਉਹ ਮੈਂ ਦੂਜੀ ਕਲਾਸ ਚੋਂ ਗੇੜਾ ਲਾ ਕੇ ਆਉਣਾ ਵਾ, ਤੇ ਖੌਰ ਨਾ ਪਾਇਓ, ਚੰਗੀ ਤਰ੍ਹਾਂ ਪੇਪਰ ਕਰੋ ਆਪਣਾ।
ਓਏ ਉਹ ਵੀਰ ਬਣ ਕੇ ਵਿਖਾ ਦੇ। ਹਾਂ,
ਉਹ ਤੁਹਾਨੂੰ ਕੀ ਵਿਖਾਵਾਂ, ਆਪਣਾ ਤਾਂ ਕੋਡ ਹੀ ਨਹੀਂ ਲੱਗਦਾ।
ਕੋਡ? ਕਿਹੜਾ ਕੋਡ? ਓਏ ਆਪਾਂ ਦੇ ਕੋਡ ਪਾ ਕੇ ਨਹੀਂ ਆਏ।
ਉਹ ਫੌਜੀ ਆ, ਉਹ ਫੌਜੀ ਆ, ਉਹ ਕੋ ਕਰਾਉਣ ਵੀ ਡਏ ਆ।
ਉਹ ਸਾਨੂੰ ਨਹੀਂ ਕਰਾਉਣ ਦੇ, ਉਹ ਆ ਸਿਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ। ਇਹ ਸਾਡੇ ਨਾਲ ਵੀ ਨਹੀਂ ਪੜਦਾ, ਇਹਨੂੰ ਕਰਾਈ ਜਾਂਦੇ ਆ।
ਕੋਈ ਗੱਲ ਨਹੀਂ ਆ, ਆ ਗਏ ਆ, ਅਸੀਂ ਹੁਣੇ ਕਰਾ ਦਿੰਨੇ ਆ। ਲਿਆ ਕੀ ਆਇਆ ਵਾ।
ਲੈ ਪਾਪਾ, ਪੈ ਗਿਆ ਸਿਆਪਾ, ਗੋਰੇ ਦਾ ਤੇ ਫੌਜੀ ਦਾ ਕੋਡ ਨਹੀਂ ਰਲਣ ਡਿਆ।
ਤੇ ਲੈ ਹੁਣ ਮੈਂ ਕੀ ਕਰਾਂ, ਮੇਰੇ ਗੋਰੇ ਦਾ ਤਾਂ ਕੋਟ ਹੀ ਨਹੀਂ ਰਲਿਆ।
ਉਹ ਕੋਈ ਨਹੀਂ, ਲਗਾ ਦਿੰਨੇ ਤੇਰੇ ਗੋਰੇ ਦਾ ਵੀ ਕੋਡ। ਆ ਜਾ, ਉਥੋਂ ਨਿਆਣਿਆਂ ਕੋ ਪਟਾਉਣੇ ਆ ਪਰਚੀਆਂ।
ਪਹਿਲਾਂ ਗੋਰੇ ਦਾ ਹੀ ਪੇਪਰ ਹੋਊਗਾ।
ਉਹ ਕਰਾ ਦਿੰਨੇ ਗੋਰੇ ਦਾ ਵੀ। ਓਏ ਆਹ ਵੇਖੋ, ਇੱਥੇ ਕਿੰਨਾ ਉੱਲਾ, ਇੱਥੇ ਬਹਿ ਕੇ ਪਾੜਦੇ ਆ ਪਰਚੀਆਂ। ਕੀ ਆ, ਪੜ੍ਹ ਕੇ ਦੱਸ ਕੀ ਲਿਖਿਆ ਵਾ।
ਪਾਪਾ ਵੇਨਾ ਵਾ।
ਲਾ ਜੋੜ।
ਲੱਭਣ ਗੁਪਤ ਮੋਰੀਆਂ।
ਓਏ ਛੇਤੀ ਲਾ ਜੋੜ, ਇੰਨੇ ਚਿਰ ਦੇ ਪੇਪਰ ਖਤਮ ਹੋਣਾ ਵਾ।
ਲੱਭਣ ਗੁਪਤ ਮੋਰੀਆਂ ਭਾਰਤ ਕਦੋਂ ਆਇਆ?
ਲੱਭਣ ਗੁਪਤ, ਉਹ ਕੰਜਰ ਦਿਆ ਚੰਦਰਗੁਪਤ ਮੋਰੀਆ ਹੋਣਾ ਹੀ।
ਉਹ ਦਫਾ ਕਰੋ, ਜਦੋਂ ਵੀ ਆਇਆ ਹੋਵੇ, ਮੈਂ ਤੇ ਆਪਣੇ ਮੁੰਡੇ ਦੇ ਮਗਰ ਆਇਆ ਕਿ ਨਹੀਂ? ਗੋਰੇ ਨੂੰ ਪਾਸ ਕਰਾਓ ਤੁਸੀਂ।
ਓਏ ਆ ਜੋ ਤੁਹਾਡੇ ਸਵਾਲ ਦਾ ਜਵਾਬ।
ਓਏ ਆ ਫੜ ਜਾ, ਤੂੰ ਤੇ ਗੋਰੇ ਨੂੰ ਕਰਾ ਪਾਸ, ਗੋਰਾ ਨਾ ਰਹਿ ਜੇ। ਉਹ ਚੱਲ ਤੂੰ ਪੜ੍ਹ ਹੋਰ, ਅਗਲਾ ਸਵਾਲ ਕਿਹੜਾ ਵਾ?
ਹਰੀ ਸਿੰਘ ਨਲੂਏ ਨੇ ਖੈਬਰ ਤੇ ਚੜ੍ਹਾਈ ਕਦੋਂ ਕੀਤੀ?
ਉਹ ਲੈ ਓਏ, ਇਹ ਤੇ ਆਪਣੇ ਯੋਧਿਆਂ ਦਾ ਸਵਾਲ ਆ। ਓਏ ਉਹਨਾਂ ਨੂੰ ਕਹ ਸੌ ਨੰਬਰ ਹੀ ਆ ਯੋਧਿਆਂ ਨੂੰ।
ਉਹ ਯੋਧਿਆਂ ਨੂੰ ਤੇ ਪਾਪਾ ਸੌ ਨੰਬਰ ਹੀ ਆ, ਪਰ ਫੌਜੀ ਨੂੰ ਉਹਨਾਂ ਸੌ ਨਹੀਂ ਨਾ ਦੇਣਾ। ਗੱਲ ਤੇ ਫੇਰ ਚੰਡੀਗੜ੍ਹ ਦੀ ਆ।
ਓਏ ਇੱਕ ਨੇ ਚੰਡੀਗੜ੍ਹ ਨੇ ਮਾਰ ਲਿਆ ਸਾਨੂੰ, ਕੀ ਆਂਦੇ ਆ ਇਹ?
ਕਹਿਣਾ ਕੀ ਆ, ਕਹਿੰਦੇ ਖੈਬਰ ਤੇ ਚੜ੍ਹਾਈ ਕਦੋਂ ਕੀਤੀ?
ਓਏ ਉਹਨੂੰ ਕਹ ਜਿੰਨਾ ਚਿਰ ਉਹ ਜੀਂਦੇ ਰਹੇ ਆ ਨਾ, ਉਹਨਾਂ ਦੀ ਚੜ੍ਹਾਈ ਰਹੀ ਆ।
ਨਹੀਂ, ਇਹ ਤੇ ਗੱਲ ਪਾਪਾ ਹੈ ਹੀ।
ਉਹ ਲਿਆਓ, ਮੈਂ ਸੁੱਟ ਕੇ ਆਉਣਾ, ਮੈਨੂੰ ਫੜਾਓ।
ਉਹ ਤੈਨੂੰ ਕੀ ਫੜਾ ਦਈਏ, ਮਿੰਟ ਕ ਬਾਅਦ ਆ ਜਾਣਾ ਸੱਕ ਟੁੱਕਣੀ ਜੀ ਲਾ ਕੇ।
ਉਹ ਪਾਓ ਇਹਨੂੰ ਚੁੱਪ ਕਰਾ ਲਾ, ਨਹੀਂ ਤੇ ਲੜਾਈ ਹੋ ਜਾਣੀ ਓ।
ਓ ਕੋਈ ਨਹੀਂ ਰਤਿਆ, ਤੈਨੂੰ ਵੀ ਫੜਾ ਦਿੰਨੇ ਆ। ਉਹ ਦੱਸ ਗਾੜੀ ਕੀ ਆ?
ਹਾਂ ਦਾਦਾ ਪਾਪਾ, ਅੰਗਰੇਜ਼ਾਂ ਨੇ ਪੰਜਾਬ ਨੂੰ ਕਦੋਂ ਗੁਲਾਮ ਬਣਾਇਆ?
ਓਏ ਅੰਗਰੇਜ਼ਾਂ ਦੀ ਇੰਨੀ ਜੁਰਤ, ਓਏ ਇਹਦਾ ਸਵਾਲ ਹੀ ਗਲਤ ਆ। ਓ ਪੰਜਾਬ ਨਹੀਂ ਕਿਸੇ ਦਾ ਗੁਲਾਮ ਗਲੂਮ ਰਿਹਾ।
ਨਹੀਂ ਨਹੀਂ ਪਾਪਾ, ਰਿਹਾ ਥੋੜਾ ਜਿਹਾ।
ਓ ਚੱਲ ਕੋਈ ਨਹੀਂ, ਜੇ ਥੋੜਾ ਚਿਰ ਰਿਹਾ ਵੀ ਹੋਊਗਾ ਨਾ ਤੇ ਗੱਦਾਰਾਂ ਦੀ ਵਜ੍ਹਾ ਨਾਲ ਰਿਹਾ ਹੋਊਗਾ। ਓ ਨਹੀਂ ਤੇ ਪੰਜਾਬ ਨੂੰ ਗੁਲਾਮ ਕਰਨ ਵਾਲਾ ਕੋਈ ਜੰਮਿਆ?
ਜਿਹੋ ਜਿਹੇ ਹਾਲਾਤ ਬਣੇ ਆ ਨਾ, ਮੈਨੂੰ ਲੱਗਦਾ ਇਹਨੇ ਫਿਰ ਗੁਲਾਮ ਹੋ ਜਾਣਾ।
ਓਏ ਹੁੰਦਾ ਗੁਲਾਮ ਤੇ ਹੋ ਜੇ, ਸਾਨੂੰ ਨਹੀਂ ਕੋਈ ਪਰਵਾਹ, ਮੇਰਾ ਗੋਰਾ ਪਾਸ ਹੋਣਾ ਚਾਹੀਦਾ ਆ।
ਲੈ ਉਹ ਇੱਥੇ ਆਪੋ ਧਾਪ ਤੇ ਸਾਰਿਆਂ ਨੂੰ ਪਈ ਆ। ਉਹ ਜੇ ਪੰਜਾਬ ਗੁਲਾਮ ਹੋਇਆ ਨਾ ਤੇ ਇਹੋ ਜਿਹੇ ਗੱਦਾਰਾਂ ਕਰਕੇ ਹੋਣਾ ਹੀ।
ਨਾ ਮੈਨੂੰ ਗਦਾਰ ਗਦਾਰ ਕਹੀ ਜਾਣ ਡਿਆ, ਮੈਂ ਕਿਹੜਾ ਪੰਜਾਬ ਦਾ ਪਾਣੀ ਵੇਚਦਾ?
ਉਹ ਭਰਾਵਾ, ਜੇ ਤੂੰ ਪੰਜਾਬ ਨਾਲ ਨਹੀਂ ਨਾ ਤੇ ਸਾਡੇ ਨਾਲ ਵੀ ਨਹੀਂ ਆ।
ਕੀ ਮਤਲਬ?
ਉਹ ਮਤਲਬ ਕੁਝ ਵੀ ਹੋਵੇ, ਤੇਰੀ ਸਾਡੀ ਸੋਚ ਨਹੀਂ ਰਲਣੀ। ਜਾ ਜਾ ਕੇ ਗੋਰਾ ਪਾਸ ਕਰਾ ਲਾ ਜੇ ਹੁੰਦਾ ਇਹਦੇ।
ਕੋਈ ਨਾ ਕਰਾ ਲੂੰਗਾ ਮੈਂ, ਆਉਂਦੇ ਮੈਨੂੰ ਸਾਰੇ ਤਰੀਕੇ।
ਆਹੋ ਜਾ, ਉਹ ਜਾ ਭਰਾਵਾ। ਉਹ ਚੱਲ ਓਏ ਆਪਾਂ ਵੇਖ ਕੇ ਆਈਏ ਇੱਕ ਵਾਰੀ ਕੀ ਬਣ ਡਿਆ ਉਧਰ।
ਆਹੋ ਓਏ ਆ ਜਾ ਗਾ, ਤੂੰ ਵੀ ਸਹੁੰ ਖਾਣ ਜੋਗਾ ਹੋ ਜਾਏਗਾ ਕਿ ਪਰਚੀਆਂ ਪਾਉਂਦਾ ਰਿਹਾ ਵਾਂ।
ਓਏ ਤੇਜਾ, ਉਹ ਇੱਥੇ ਪੁੱਛ ਲੈ ਜੇ ਕਿਸੇ ਨੂੰ ਤਾਰਾ ਰਾਣੀ ਆਈ ਤੇ ਮੈਂ ਇਤਿਹਾਸ ਸੁਣਾ ਦੇਣਾ ਵਾ।
ਹਾਂਜੀ, ਉਹ ਗਾੜੀ ਤੇ ਸਾਲਾਨਾ ਜਗਰਾਤੇ ਤੇ ਆਏ ਆ, ਤਾਰਾ ਰਾਣੀ ਸੁਣਾਉਣੀ ਆ। ਪਾਪਾ ਤੈਨੂੰ ਮੈਂ ਇੱਕ ਐਟਮ ਕਰਕੇ ਵਿਖਾਉਣਾ ਵਾ,
ਭੁੱਲਿਆ ਤੂੰ ਏਡਾ ਰਾਜਕੁਮਾਰ ਰਾਜੂ ਐਡਮਾ ਕਰ ਕਰ ਵਿਖਾਉਣਾ ਜਿਹੜੀਆਂ।
ਉਹ ਵੇਖੀ ਤੇ ਸਹੀ ਹੁਣੇ। ਆ ਫਲੈਂਗ ਆ ਗਈ ਜੇ।
ਓਏ ਸਿੱਧੇ ਹੋ, ਸਿੱਧੇ। ਉਹ ਫਲਾਣ, ਸਿੱਧੇ ਹੋ, ਸਿੱਧੇ।
ਓਏ ਆਹ ਤੇ ਮੀਂਹ ਵਰ ਗਿਆ ਪਰਚੀਆਂ ਦਾ।
ਪਰਚੀ ਨਹੀਂ ਹੋਣੀ ਚਾਹੀਦੀ ਕਿਸੇ ਕੋਲ।
ਝੂਠ ਮਾਰਿਆ ਸੀ।
ਉਹ ਕਿਹੜਾ ਤੂੰ? ਓਏ ਅਸੀਂ ਤੇਰੇ ਮਖੌਲੀ ਆ, ਹੁਣੇ ਤਰਾਹ ਕੱਢ ਕੇ ਰਾਤਾ ਈ। ਵੈਸੇ ਦੰਦ ਕਿੱਦਾਂ ਕੱਢਦਾ ਚਵਾਣਾ ਦੇ ਵੀ ਵਰਗੇ। ਕਿਹਦੇ ਨਾਲ ਆਏ ਜੇ?
ਕੋਈ ਨਹੀਂ, ਇਹਨਾਂ ਨੂੰ ਤੇ ਮੈਂ ਮਰਾਉਣਾ ਝੂਠ। ਉਹ ਮੁਲਾਜ਼ਮ ਸਾਹਿਬ, ਤੁਸੀਂ ਇੱਥੇ ਬੈਠੇ ਜੇ, ਆ ਪਿੱਛੇ ਵੇਖੋ ਕੀ ਬਣ ਡਿਆ।
ਉਹ ਕੀ ਬਣ ਡਿਆ ਵਾ, ਵੇਖ ਲੈਨੇ ਆ। ਚਲੋ ਚਲੋ ਚਲੋ।
ਉਹ ਇੱਧਰ ਆਓ, ਉੱਥੇ ਨਾ ਮੇਲਾ ਲੱਗਾ ਵਾ।
ਲੈ ਪਾਪਾ ਕੱਢ ਪਰਚੀਆਂ ਦਈਏ।
ਉਹ ਪਰਚੀ ਤੈਨੂੰ ਸੌਦੇ ਵਾਲੀ ਦੇ ਨਾ, ਮੇਰੇ ਕੋਲ ਨਹੀਂ ਹੈਗੀ ਕੋਈ ਵੀ ਪਰਚੀ ਪੁਰਚੀ, ਤੇਰੇ ਕੋਲ ਹੀ ਸਾਰਾ ਕੁਝ।
ਆਹ ਵੇਖੋ ਕੀ ਬਣ ਡਿਆ ਇੱਥੇ। ਹੁਣੇ ਕੋਈ ਆ ਗਿਆ, ਆਪਣੀ ਤੇ ਆ ਗਈ ਨਾ ਨੌਕਰੀ ਖਤਰੇ 'ਚ।
ਉਹ ਇਹ ਕੀ ਬਣ ਡਿਆ ਵਾ? ਉਹ ਬੜੀ ਹੋ ਗਈ ਆ। ਓਏ ਆਇਓ, ਤੁਹਾਨੂੰ ਦੱਸਦੇ ਆ ਕਿਹੜੀ ਧਾਰਾ ਲੱਗਦੀ ਆ। ਚਲੋ ਲੱਗੋ ਅੱਗੇ।
ਚਲੋ
ਚਲੋ ਜੀ, ਚਲੋ ਚਲੋ।
ਵੇਖ ਕਿਦਾਂ ਇਹਨਾਂ ਨੇ ਪਰਚੀਆਂ ਦਾ ਢੇਰ ਲਾਇਆ ਮਗਰ।
ਚੱਲ।
ਉਹ ਤੇਜਾ, ਆ ਕੀ ਹੋ ਗਿਆ? ਪੁਲਿਸ ਤੇ ਆਪਣੇ ਨਾਲ ਨਹੀਂ?
ਪਾਪਾ ਪੁਲਿਸ ਕਿਸੇ ਦੀ ਸਕੀ ਆ? ਇਹਦੀ ਤੇ ਯਾਰੀ ਵੀ ਮਾੜੀ ਆ ਤੇ ਦੁਸ਼ਮਣੀ ਵੀ।
ਸਹੀ ਕਿਹਾ ਸੀ ਸਿਆਣਿਆਂ ਨੇ।
ਹਾਂ
ਓਏ ਚਲੋ ਚਲੋ, ਬੋਰਡ ਥੱਲੇ ਚਲੋ। ਦੱਸੋ ਫੇ ਮਾਸਟਰ ਜੀ, ਕੀ ਕਰਨਾ ਇਹਨਾਂ ਦਾ?
ਕਰਨਾ ਕੀ ਆ, ਪਰਚਾ ਕਰੋ ਇਹਨਾਂ ਤੇ, ਇਹਨਾਂ ਨੂੰ ਵੀ ਪਤਾ ਲੱਗੇ ਕਿੱਦਾਂ ਨਕਲ ਮਰਾਈ ਦੀ ਆ।
ਅੱਛਾ ਜੀ, ਪਰਚਾ ਸਾਡੇ ਕੱਲਿਆਂ ਤੇ ਬਣਦਾ ਵਾ, ਤੁਹਾਡੇ ਤੇ ਵੀ ਬਣਦਾ ਹੀ ਆ।
ਉਹ ਸਾਡੇ ਤੇ ਕਾਹਦਾ, ਅਸੀਂ ਤੇ ਪੇਪਰ ਕਰਾਉਣ ਡਏ ਆ।
ਤੇ ਅਸੀਂ ਵੀ ਪੇਪਰ ਹੀ ਕਰਾਉਣ ਆ, ਪਰ ਤੁਹਾਡੇ ਵਾਂਗੂ ਸਿਫਾਰਸ਼ ਵਾਲਿਆਂ ਨੂੰ ਨਹੀਂ ਕਰਾਉਣ ਡਿਆ।
ਉਹ ਕੌਣ ਆਂਦਾ ਵਾ?
ਅਸੀਂ ਕਹਿੰਦੇ
ਉਹ ਕੀ ਸਬੂਤ ਆ ਤੁਹਾਡੇ ਕੋਲ?
ਸਬੂਤ ਵੀ ਦੇ ਦਿੰਦੇ ਆ ਜਨਾਬ। ਆਹ ਸੰਨ ਕਿਹੜੀ ਚੱਲਣ ਡਈ ਆ?
ਇਹ ਸਾਨੂੰ ਚੱਲਣ ਦੀ ਉੱਨੀ ਸੌ ਨੜਿਨਵੇਂ,
ਵੇਖੋ, ਨੜਿਨਵੇਂ ਚੱਲਣ ਡਈ। ਕਾਨੂੰਨ ਸਾਰਿਆਂ ਲਈ ਇੱਕ ਹੀ ਆ ਨਾ।
ਕਾਨੂੰਨ ਤੇ ਸਾਰਿਆਂ ਵਾਸਤੇ ਇੱਕ ਹੁੰਦਾ।
ਨਕਲ ਭਾਵੇਂ ਮਰਾਉਣ ਜਾਂ ਅਸੀਂ ਮਰਾਈਏ, ਪਰਚਾ ਤੇ ਸਾਵਾਂ ਹੀ ਬਣਦਾ ਨਾ। ਇਹਨਾਂ ਦੇ ਵੀ ਕੱਟੋ ਫੇ ਪਰਚਾ।
ਮਾਸਟਰ ਜੀ ਇਹ ਕੀ ਕਹਿਣ ਡਏ ਆ? ਉਹ ਜੇ ਵਾੜ ਹੀ ਫਸਲ ਨੂੰ ਖਾਣ ਲੱਗ ਪਈ ਤੇ ਫਿਰ ਤੇ ਸਰ ਗਿਆ। ਜੇ ਤੁਸੀਂ ਨਕਲ ਮਰਵਾਈ ਤੇ ਪਰਚਾ ਤੁਹਾਡੇ ਤੇ ਵੀ ਬਣਦਾ ਵਾ। ਉਹ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਵਾ।
ਉਹ ਨਹੀਂ ਜਨਾਬ, ਉਹ ਬੱਚਾ ਆਪਣੇ ਲਿਹਾਜ਼ ਵਾਲਾ ਵਾ।
ਵਾਹ ਜੀ ਵਾਹ, ਉਹ ਤੁਹਾਨੂੰ ਲਿਹਾਜ਼ ਵਾਲਿਆਂ ਦੀ ਏਡੀ ਫਿਕਰ ਆ। ਓਏ ਅਸੀਂ ਜਿੰਨਾ ਵੱਡੇ ਆਪਰੇਸ਼ਨ ਕਰਾ ਕਰਾ ਨਿਆਣੇ ਜੰਮੇ, ਅਸੀਂ ਮਗਰ ਬਣਾਈਏ।
ਮੇਰਾ ਸਕਾ ਭਰਾ ਵਾ, ਭਾਵੇਂ ਖੂਨ ਕਢਾ ਕੇ ਵੇਖ ਲਓ।
ਉਹ ਕਢਾਉਣੇ ਤੇਰਾ ਵੀ ਖੂਨ। ਉਹ ਜਨਾਬ, ਤੁਸੀਂ ਕੀ ਇਹਨਾਂ ਦੀਆਂ ਗੱਲਾਂ ਸੁਣ ਡਏ ਆ? ਕੱਟੋ ਪਰਚਾ।
ਉਹ ਕੱਟਦੇ ਆ ਪਰਚਾ ਵੀ ਜਨਾਬ, ਪਹਿਲਾਂ ਨਿਆਣਿਆਂ ਨੂੰ ਸੱਦੋ ਇੱਥੇ ਹੁਣੇ।
ਹਾਂ
ਉਹ ਨਿਆਣਿਆਂ ਇੱਥੇ ਕੀ ਕਰਨਾ ਵਾ? ਉਹ ਪੇਪਰ ਪਾਉਣ ਦਾ ਉਹਨਾਂ ਨੂੰ।
ਵੇਖਿਆ, ਕਹਿੰਦੇ ਹੁੰਦੇ ਨਾ ਝੂਠ ਦੇ ਪੈਰ ਨਹੀਂ ਹੁੰਦੇ। ਸੱਦੋ ਨਿਆਣੇ, ਹੁਣੇ ਨਿਕਲਾਓ ਦੁੱਧ ਚੋਂ ਪਾਣੀ।
ਉਹ ਮਾਸਟਰ ਜੀ ਮਾਰੋ ਆਵਾਜ਼ ਨਿਆਣਿਆਂ ਨੂੰ।
ਹਾਂ, ਉਹ ਮਤਰਿਆ, ਆਵਾਜ਼ ਦੇ ਨਿਆਣਿਆਂ ਨੂੰ।
ਮਾਰੋ ਮਾਰੋ ਆਵਾਜ਼। ਕੋਈ ਨਹੀਂ ਜਨਾਬ, ਨਿਆਣੇ ਆ ਗਏ ਨਾ ਤੇ ਸਭ ਪਤਾ ਲੱਗ ਜਾਣਾ।
ਆਵੇ ਆ ਹੀ ਗਿਆ ਨਿਆਣੇ ਵੀ।
ਦੱਸ ਬਾਬੂ ਜੀ ਆਕੀ ਆਨਾ, ਕੌਣ ਨਹੀਂ ਤੇਰੇ ਨਾਲ ਪੜਦਾ?
ਆ ਕੇ ਇਹ ਨਹੀਂ ਸਾਡੇ ਨਾਲ ਪੜਦਾ।
ਵੇਖਿਆ ਵੇਖਿਆ, ਨਿਕਲ ਆਇਆ ਨਾ ਝੂਠ ਸਾਹਮਣੇ।
ਉਹ ਬੱਸ ਕਰ ਵੱਡਿਆ ਸਿਆਣਿਆ। ਉਹ ਜਨਾਬ ਇੱਥੇ ਹੀ ਪੜਦਾ ਵਾ, ਉਹ ਇੱਥੇ ਹੀ ਨਵਾਂ ਦਾਖਲ ਆ ਇਹਦਾ।
ਵਾਹ ਜੀ ਵਾਹ, ਉਹ ਇਹ ਨਿਆਣਾ ਵਾ ਕਿ ਮਿਸਟਰ ਇੰਡੀਆ ਵਾ ਜਿਹੜਾ ਗੈਪ ਹੋ ਕੇ ਕਲਾਸ ਚ ਆਉਂਦਾ ਵਾ?
ਹਾਂ
ਉਹ ਜਿਨ੍ਹਾਂ ਦਾ ਪੜਦਾ ਉਹਨਾਂ ਨੂੰ ਤੇ ਪਤਾ ਹੀ ਨਹੀਂ ਆ।
ਉਹ ਇਹ ਤੇ ਆਪ ਨਹੀਂ ਸਕੂਲੇ ਵੜਦਾ, ਇਹਨੂੰ ਕੀ ਪਤਾ ਹੋਣਾ ਵਾ?
ਉਹ ਕਰ ਲੈਨੇ ਆ ਪਤਾ। ਉਹ ਕਾਕਾ ਕਿੱਥੇ ਪੜਦਾ ਤੂੰ?
ਸਰ ਜੀ, ਮੈਂ ਸ਼ਹਿਰ ਪੜ੍ਹਦਾ।
ਤੇ ਅੱਜ ਨਹੀਂ ਸ਼ਹਿਰ ਗਿਆ, ਅੱਜ ਤੇਰਾ ਟਾਇਰ ਪਾੜ ਗਿਆ।
ਓਏ ਤੂੰ ਚੁੱਪ ਕਰ। ਉਹ ਬੇਟਾ ਸੱਚੋ ਸੱਚ ਦੱਸ, ਇੱਥੇ ਪੇਪਰ ਕਿਉਂ ਦੇਣ ਡਿਆ?
ਸਰ ਜੀ, ਮੇਰਾ ਡੈਡੀ ਕਹਿੰਦਾ ਸੀ ਕਿ ਜੇ ਸਰਕਾਰੀ ਸਕੂਲ ਪੇਪਰ ਦੇਵੇਂਗਾ ਨਾ ਤੇ ਨੰਬਰ ਬੜੇ ਵਧੀਆ ਆਉਣਗੇ, ਤੇ ਨਾਲੇ ਸਰ ਹੋਣੀ ਮੇਰੇ ਡੈਡੀ ਨੂੰ ਜਾਣਦੇ ਹੀ ਆ।
ਹਾਂ ਖੋਤਾ ਹੈ ਸਲਾਈ, ਐਦਾਂ ਕਹੀਦਾ ਹੁੰਦਾ ਵਾ? ਉਹ ਜਨਾਬ, ਇਹਦਾ ਭਾਰ ਬੜਾ ਵਧ ਗਿਆ ਸੀ, ਇਹਨੂੰ ਤੇ ਤਾਂ ਸ਼ਹਿਰ ਪਾਇਆ ਸੀ ਕਿ ਸਾਈਕਲ ਤੇ ਜਾਇਆ ਕਰੂਗਾ ਤੇ ਭਾਰ ਘਟੂਗਾ।
ਪਾਪਾ, ਨਾਲੇ ਮਾਸਟਰ ਇਹਨੂੰ ਆਂਦਾ ਸੀ ਮੈਨੂੰ ਤੂੰ ਆਪਣਾ ਚਾਚਾ ਹੀ ਸਮਝ।
ਉਹ ਇਹਨਾਂ ਨੂੰ ਵੀ ਆਪਣੇ ਭਤੀਜੇ ਸਮਝ ਲੈਣਾ ਸੀ, ਇਹ ਤੈਨੂੰ ਦੰਦੀਆਂ ਵੱਢਦੇ ਆ।
ਇਹਨਾਂ ਨੂੰ ਇਹ ਪੁੱਛੋ ਕਿ ਇਹ ਇੱਥੇ ਪੜਾਉਣ ਆਉਂਦੇ ਕਿ ਰਿਸ਼ਤੇਦਾਰੀਆਂ ਕੱਢਣ ਆਉਂਦੇ ਆ?
ਉਹ ਜਨਾਬ ਕੋਈ ਨਹੀਂ, ਮੈਂ ਸਮਝਾਉਣਾ ਤੁਹਾਨੂੰ। ਬੇਟਾ ਚਲੋ ਤੁਸੀਂ ਪੇਪਰ ਪਾਓ ਜਾ ਕੇ, ਚਲੋ।
ਉਹ ਜਨਾਬ, ਇਹਨਾਂ ਨੂੰ ਕੀ ਪਤਾ ਵਾ ਸਰਕਾਰੀ ਕੰਮਾਂ ਦਾ? ਓਏ ਅਸੀਂ ਗਿਣਤੀ ਵੀ ਪੂਰੀ ਕਰਨੀ ਹੋਈ, ਸਰਕਾਰ ਨੇ ਸਾਡਾ ਲਹੂ ਪੀਤਾ ਵਾ। ਜਦੋਂ ਨਿਆਣੇ ਨੂੰ ਸਕੂਲੇ ਨਹੀਂ ਭੇਜਣਾ ਤੇ ਆਉਣਾ ਕੀ ਉਹਨਾਂ ਨੂੰ?
ਲਾ, ਸਾਡੇ ਵਾਲਾ ਤੇ ਐਤਵਾਰ ਵੀ ਝੋਲਾ ਚੁੱਕ ਲਿਆਉਂਦਾ।
ਓਏ ਅਸੀਂ ਉਹ ਤੋਂ ਐਤਵਾਰ ਕੀ ਕਰਾਉਣਾ ਵਾ?
ਪਾਪਾ, ਇਹ ਸਾਲਾ ਕੰਮ ਤੋਂ ਡਰਦਾ ਹੀ ਆ ਜਾਂਦਾ ਈ।
ਕਰਦੇ ਇਹਦੇ ਨਾਲ ਵੀ ਗੱਲ। ਉਹ ਪਰ ਮਾਸਟਰ ਜੀ, ਜੇ ਨਿਆਣਿਆਂ ਨੂੰ ਨਹੀਂ ਕੁਛ ਆਉਂਦਾ ਤੇ ਫੇਲ ਕਰੋ ਉਹਨਾਂ ਨੂੰ।
ਆਹ,
ਉਹ ਫੇਲ ਕਿੱਦਾਂ ਕਰਦੀ ਐ? ਨਤੀਜੇ ਨਹੀਂ ਸਹੀ ਲਿਆਉਣੇ। ਹੁਣ ਤੁਹਾਡਾ ਕਰਕੇ ਅਸੀਂ ਆਪਣੀ ਬੇਇੱਜ਼ਤੀ ਕਰਾ ਲਈਏ?
ਓਏ ਹੁਣ ਤੇ ਨਤੀਜੇ ਸਹੀ ਲੈ ਆਓਗੇ, ਭਵਿੱਖ 'ਚ ਇਹਦੇ ਨਤੀਜੇ ਸਹੀ ਨਹੀਂ ਆਉਣੇ।
ਉਹ ਕੋਈ ਨਹੀਂ, ਵੇਖ ਲਾਂਗੇ ਭਵਿੱਖ ਨੂੰ ਵੀ।
ਇਹਨਾਂ ਭਵਿੱਖ ਕੀ ਵੇਖਣਾ, ਜਿਹੜੀ ਪੀੜ੍ਹੀ ਹੁਣ ਬਰਬਾਦ ਹੋ ਗਈ ਇਹਦਾ ਜ਼ਿੰਮੇਵਾਰ ਕੌਣ ਹੈ?
ਗੱਲ ਤੇ ਮਾਸਟਰ ਜੀ ਸਹੀ ਆ ਉਹਦੀ। ਇਹ ਪੀੜ੍ਹੀ ਦਾ ਜ਼ਿੰਮੇਵਾਰ ਕੌਣ ਆ, ਇਹ ਦੱਸੋ ਜਰਾ ਕੁ।
ਉਹ ਇਹਦੇ ਜ਼ਿੰਮੇਵਾਰ ਆਪਾਂ ਸਾਰੇ ਹੀ ਆ। ਉਹ ਬਜ਼ੁਰਗੋ, ਪੰਜਾਬ ਮਹਾ ਤੇ ਕਾਲੇ ਦੌਰ ਚੋਂ ਨਿਕਲਿਆ, ਕਿਧਰੇ ਹੜਤਾਲਾਂ, ਸਕੂਲ ਬੰਦ, ਤੇ ਪੜ੍ਹਾਈ ਕਿੱਥੇ ਹੋਣੀ ਸੀ? ਹੁਣ ਮਾੜਾ ਮੋਟਾ ਲੀ ਤੇ ਆਇਆ ਤੇ ਸਾਰਾ ਕੁਝ ਸਹੀ ਹੋ ਜਾਊਗਾ।
ਓਏ ਉਹ ਤੇ ਸਹੀ ਹੋ ਜਾਊਗਾ, ਆਪਾਂ ਰਾਹ ਜਿਹੜੇ ਨਿਆਣੇ ਬਾਹਰੋਂ ਆ ਪੇਪਰ ਦੇਈ ਜਾਣ ਡੇ, ਇਹ ਕਦੋਂ ਬੰਦ ਹੋਊਗਾ?
ਉਹ ਬਜ਼ੁਰਗਾ, ਇਹਨਾਂ ਦੀ ਇਕੱਲਿਆਂ ਦੀ ਗਲਤੀ ਨਹੀਂ ਆ, ਉਹ ਮਾਪਿਆਂ ਦੀ ਵੀ ਗਲਤੀ ਆ ਜਿਹੜੇ ਆਂਦੇ ਬੱਚੇ ਸਾਡੇ ਪੜਨ ਪ੍ਰਾਈਵੇਟ ਸਕੂਲੇ ਦੇ ਪੇਪਰ ਸਰਕਾਰੀ ਦਈਏ।
ਉਹ ਤੇਜਿਆ, ਇਹ ਸਾਰਾ ਨੰਬਰਾਂ ਦਾ ਖੇਡ ਹੀ। ਓਏ ਇਹ ਆਂਦੇ ਹੋਣੇ ਉਹਨਾਂ ਦੇ ਨੰਬਰ ਵੱਧ ਆਉਣਗੇ ਤੇ ਆਪੇ ਨੌਕਰੀਆਂ ਲੈ ਲੈਣਗੇ।
ਉਹ ਪਾਪਾ, ਇਹ ਤਾਂ ਨੌਕਰੀਆਂ ਲੈ ਲੈਣਗੇ ਤੇ ਸਾਡੇ ਫੌਜੀ ਹੁਣੀ ਕਿੱਧਰ ਜਾਣਗੇ? ਉਹਨਾਂ ਦੀ ਮਿਹਨਤ ਤੇ ਗਈ ਨਾ ਖੂਹ ਖਾਤੇ।
ਓਏ ਫੌਜੀ ਦੇ ਨੰਬਰ ਨਾ ਵਧਾਓ, ਉਹਦਾ ਕੱਦ ਵਧਾਓ।
ਉਹ ਨਾਲੇ ਉਹਨੂੰ ਨੌਕਰੀ ਦੀ ਕੀ ਲੋੜ ਆ? ਉਹਨੂੰ ਤਾਂ ਤੁਸੀਂ ਘਰੇ ਫੌਜੀ ਬਣਾਇਆ।
ਆ ਲਾਓ ਗੋਰਿਆ ਇਹਨਾਂ ਦੇ ਗੋਡੀ ਹੱਥ, ਢਾਜਾ ਚਰਨੀ ਇੱਥੋਂ ਹੋਣੀ ਉਹ ਤੇਰੀ ਪਾਸਿੰਗ।
ਉਹ ਤੂੰ ਕਿਹੜਾ ਪਰਮਿਟ ਪਾਸ ਕਰਾਉਣ ਨੂੰ ਫਿਰਨ ਡਿਆ ਵਾ?
ਉਹ ਜਨਾਬ, ਫੜੋ ਇਹਨਾਂ ਨੂੰ, ਇਹ ਵੀ ਨਾਲ ਹੀ ਇਹਨਾਂ ਦੇ, ਕੱਟੋ ਪਰਚਾਨਾ ਤੇ।
ਪਾਪਾ ਫੜਾਈ ਯਾਰਾਂ ਕਿ ਡਾਂਗ, ਇਹ ਜ਼ਿਆਦਾ ਨਹੀਂ ਪਰਚਾ ਪਰਚਾ ਕਰਨ ਦਾ, ਲਿਆ ਫਿਰ ਬਣਾ ਲਈਏ ਛੱਬੀਆਂ।
ਉਹ ਨਹੀਂ ਉਹ ਤੇਜਾ, ਅਜੇ ਇੰਨਾ ਮਾੜਾ ਟਾਈਮ ਨਹੀਂ ਆਇਆ ਮਾਸਟਰਾਂ ਦਾ। ਓਏ ਇਹਦੇ ਬੱਚਿਆਂ ਦੇ ਮਾਰਗਦਰਸ਼ਕ ਆ, ਆਉਣ ਵਾਲੇ ਟਾਈਮ 'ਚ ਇੰਨਾ ਹੀ ਪੰਜਾਬ ਨੂੰ ਬੁਲੰਦੀਆਂ ਤੇ ਖੜਨਾ ਵਾ।
ਆ
ਵੈਸੇ ਸੰਨ ਕਿਹੜੀ ਚੱਲਣ ਡਈ ਆ?
ਉਹ ਪਾਪਾ, ਤੂੰ ਬੜੀ ਸਾਨੂੰ ਪੁੱਛਣ ਡਿਆ, ਤੇਰੀ ਐਕਸਪਾਇਰੀ ਡੇਟ ਲੰਘ ਚੱਲੀ।
ਓ ਸਪੈਰੀ ਨਹੀਂ ਪਾਪਾ, ਸਾਡਾ ਗੁੜ ਆ, ਜਿੰਨਾ ਹੀ ਪੁਰਾਣਾ ਓਨਾ ਹੀ ਖਾਲਸ।
ਜੀ ਉਹ ਤੇਜਾ, ਅੱਜ ਮੈਨੂੰ ਯਕੀਨ ਹੋਇਆ ਵੀ ਤੂੰ ਮੇਰਾ ਹੀ ਆ।
ਲਾ, ਇੰਨੇ ਚਿਰ ਦਾ ਹਨੇਰੇ 'ਚ ਤੁਰਿਆ ਫਿਰਨ ਡਿਆ ਵਾ, ਨਾ ਤੇ ਐ ਪ੍ਰਕਾਸ਼ ਹੋ ਰੱਖਿਆ ਜਿੱਦਾਂ ਸਾਰੀ ਦੁਨੀਆ ਤੇ ਤੇਰਾ ਹੀ ਪ੍ਰਕਾਸ਼ ਆ।
ਉਹ ਨਾਵਾਂ ਦੀ ਕਿਹੜੀ ਗੱਲ ਆ, ਉਹ ਤਾਂ ਸਿਆਣੇ ਉਦਾਂ ਰੱਖ ਲੈਂਦੇ ਸੀ। ਜਨਾਬ ਆਪਣਾ ਕੀ ਨਾਮ ਆ?
ਉਹ ਬਜ਼ੁਰਗਾ, ਮੇਰਾ ਨਾਂ ਹੀ ਮਾਨ ਸਿੰਘ।
ਭਾਜੀ ਸੌਂ ਖਾ ਕੇ ਦੱਸੋ, ਤੁਹਾਡੇ ਮਹਿਕਮੇ 'ਚ ਹੈਗਾ ਕੋਈ ਮਾਨ?
ਉਹ ਹੈਗੇ ਆ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ।
ਉਹ ਤੁਸੀਂ ਨਾਵਾਂ ਨੂੰ ਦਫਾ ਮਾਰੋ, ਮੈਨੂੰ ਇਹ ਦੱਸੋ ਗੋਰਾ ਮੇਰਾ ਪਾਸ ਹੈ?
ਦੰਨੇ ਤੇਰੇ ਗੋਰੇ ਨੂੰ ਡਿਗਰੀ, ਤੇਰਾ ਨਾਂ ਕੀ ਆ?
ਉਹ ਇਹਨੂੰ ਛੱਡੋ ਜਨਾਬ, ਇਹਦਾ ਪਤਾ ਹੀ ਆ, ਦੱਸਤਾ ਇਹਦੇ ਮੁੰਡੇ ਨੇ।
ਅੱਛਾ, ਇੰਨਾ ਮਸ਼ਹੂਰ ਹੋ ਗਿਆ ਮੇਰਾ ਨਾਂ। ਪੁੱਤ ਸ਼ੇਰ ਲਾਇਆ ਸੀ ਨਾ ਗਾੜੀ।
ਓ ਸ਼ੇਰ ਪੁੱਛੋਂ ਬਗੈਰ ਉਹ ਬੰਦਿਆਂ ਵਾਂਗੂ ਆਪਣਾ ਨਾਂ ਦੱਸ।
ਮੇਰਾ ਨਾਂ ਸ਼ੇਰ ਗੁਰਮੁਖ ਸੋ ਰਤਾ।
ਉਹ ਵੱਡਿਆ ਸ਼ੇਰਾ, ਉਹ ਮੁੰਡਾ ਤੇਰਾ ਗੁਰਮੁਰਖ ਲਿਖੀ ਫਿਰਦਾ।
ਗੁਰਮੂਰਖ ਕੋਈ ਨਹੀਂ ਲਿਖਤਾ ਤੇ ਲਿਖਤਾ। ਉਹ ਜਨਾਬ ਸ਼ੇਰ ਮੂਰਖ ਹੀ ਹੁੰਦਾ ਆ, ਜਿਹੜਾ ਸਾਹਮਣੇ ਆ ਜੇ ਪਾੜ ਕੇ ਰੱਖ ਦਿੰਦਾ ਆ।
ਉਹ ਬੱਸ ਕਰੋ ਭਰਾਵਾ, ਜਿੰਨਾ ਤੂੰ ਕਿੱਲੀ ਜਾਣ ਡਿਆ ਵੇਖੀ ਚਾਦਰ ਨਾ ਪੜਵਾ ਲਈ। ਮਾਸਟਰ ਜੀ ਵੈਸੇ ਤੁਹਾਡਾ ਕੀ ਨਾਮ ਆ?
ਮੇਰਾ ਨਾਂ ਨਿਰਪੱਖ ਸਿੰਘ ਆ।
ਹਾਂ ਹਾਂ, ਆਪਾਂ ਤੇ ਬਹੁਤ ਨਿਰਪੱਖ ਆ, ਕੋਈ ਪੱਖਪਾਤ ਨਹੀਂ ਕਰਦੇ। ਆਪਣਿਆਂ ਚ ਹਿੱਤਿਆਂ ਨੂੰ ਨਕਲਾਂ ਤੇ ਸਾਨੂੰ ਅਕਲਾਂ।
ਉਹ ਤੈਨੂੰ ਪਤਾ ਵਾ ਤੇਰੇ ਤੇ ਮਾਨਹਾਨੀ ਦਾ ਕੇਸ ਹੋ ਸਕਦਾ ਵਾ?
ਉਹ ਮਾਸਟਰ ਜੀ ਗੱਲ ਤੇ ਉਹਦੀ ਵੀ ਠੀਕ ਆ, ਅਸੀਂ ਸਾਰੇ ਪੰਜਾਬ ਦੀ ਵਾਗਡੋਰ ਤੁਹਾਡੇ ਮੋਢਿਆਂ ਤੇ ਰੱਖੀ ਆ ਤੇ ਤੁਸੀਂ ਕੰਨਾਂ ਘੇਸਲ ਮਾਰੀ ਆ। ਉਹ ਜੇ ਉਹ ਹਾਰਿਆ ਫੇਰ ਤੇ ਹੋ ਗਈ ਪੰਜਾਬ ਦੀ ਤਰੱਕੀ, ਆਉਣ ਵਾਲਾ ਸਮਾਂ ਤੇ ਇਦੋਂ ਵੀ ਭਿਆਨਕ ਹੋਊਗਾ।
ਉਹ ਕਿਤੇ ਨਹੀਂ ਭਿਆਨਕ ਹੁੰਦਾ ਬਜ਼ੁਰਗਾ, ਓਏ ਆਉਣ ਵਾਲਾ ਟਾਈਮ ਸਾਰਾ ਪੜਿਆ ਲਿਖਿਆ ਦਾ ਹੋਣਾ ਵਾ।
ਉਹ ਦੋ ਹਜ਼ਾਰ ਵੀਹ ਤੱਕ ਤੇ ਚੀਜ਼ਾਂ ਸਾਰੀਆਂ ਖਤਮ ਹੋ ਜਾਣੀਆਂ ਵਾ।
ਉਹ ਜਨਾਬ, ਪਤਾ ਤੇ ਇੱਥੇ ਘੜੀ ਦਾ ਨਹੀਂ ਆ। ਆ ਦੋ ਹਜ਼ਾਰ ਵੀਹ ਕਿਸੇ ਨੇ ਵੇਖੀ ਆ?
ਉਹ ਕੋਈ ਗੱਲ ਨਹੀਂ, ਹੁਣੇ ਵਿਖਾ ਦਿੰਨੇ ਆ। ਪੰਜਾਬ ਪੁਲਿਸ ਕਿਹੜੇ ਕੰਮ ਨੂੰ ਆ। ਉਧਰ ਵੇਖੋ।
ਤੇਜਾ, ਦੋ ਹਜ਼ਾਰ ਵੀਹ ਚ ਆ ਗਏ?
ਦੋ ਹਜ਼ਾਰ ਵੀਹ ਚ ਨਹੀਂ ਉਹ ਬਜ਼ੁਰਗਾ, ਦੋ ਹਜ਼ਾਰ ਪੱਚੀ ਚ ਆ ਗਏ ਆ। ਤੁਹਾਨੂੰ ਤੇ ਮੈਂ ਪੰਜ ਸਾਲ ਹੋਰ ਅੱਗੇ ਲੈ ਆ।
ਉਹ ਦੋ ਹਜ਼ਾਰ ਪੱਚੀ ਤੇ ਆ ਗਏ ਆ, ਪਰ ਹੁਣ ਪਹਿਲਾਂ ਵਾਲੇ ਕੰਮ ਨਹੀਂ ਰਹੇ, ਹੁਣ ਕਾਨੂੰਨ ਸਖਤ ਆ, ਨਕਲ ਮਰਾਉਣ ਵਾਲੇ ਤੇ ਸਿੱਧਾ ਪਰਚਾ ਵਾ।
ਤੇ ਕੋਈ ਗੱਲ ਨਹੀਂ, ਸਾਡਾ ਕਿਹੜਾ ਕੱਲਿਆਂ ਦਾ ਹੋਣਾ, ਤੂੰ ਵੀ ਨਾਲ ਹੀ ਆ।
ਉਹ ਸਾਡੇ ਤੇ ਕਾਹਦਾ ਪਰਚਾ? ਉਹ ਅਸੀਂ ਨਹੀਂ ਮਰਾਉਂਦੇ ਨਕਲ, ਉਹ ਅਸੀਂ ਤੇ ਜਵਾਕਾਂ ਨੂੰ ਪੜ੍ਹਾਈ ਦਾ ਇੰਨਾ ਤੁੰਨ ਕੇ ਆ ਕਿ ਜਿਹੜਾ ਸਵਾਲ ਨਹੀਂ ਵੀ ਪੁੱਛੀਦਾ ਉਹਦਾ ਵੀ ਜਵਾਬ ਦਿੰਦੇ ਆ ਅਗਲੇ।
ਉਹ ਗੱਲ ਤੇ ਬਜ਼ੁਰਗਾ ਦੀ ਠੀਕ ਆ, ਕਾਨੂੰਨ ਬੜਾ ਸਖਤ ਹੋਇਆ, ਪਰਚਾ ਤੁਹਾਡੇ ਤੇ ਬਣਦਾ।
ਉਹ ਫੇਰ ਡੀਕਦੇ ਕੀ ਜੇ, ਕੱਟੋ ਪਰਚਾ। ਮੇਰਾ ਪੀਰੀਅਡ ਦਾ ਟਾਈਮ ਹੋ ਗਿਆ, ਮੈਂ ਆਉਣਾ।
ਜਨਾਬ, ਵੈਸੇ ਆ ਵਸਾ ਕੇ ਮਾਰਨ ਵਾਲੀ ਗੱਲ ਕੀਤੀ ਜੇ।
ਪਾਪਾ, ਇਹ ਪੰਜੀ 'ਚ ਲਿਆਏ ਕਿ ਤੰਗੀ 'ਚ ਲਿਆਏ ਆ?
ਚੱਲ ਕੋਈ ਨਹੀਂ, ਜਾਣਾ ਹੀ ਪੈਣਾ ਉਹ।
ਕੋਈ ਨਹੀਂ ਪਾਪਾ, ਤੂੰ ਫਿਕਰ ਨਾ ਕਰ, ਆਪਾਂ ਇਕੱਲੇ ਨਹੀਂ ਜਾਂਦੇ। ਵੀਰ ਜੀ।
ਹਾਂਜੀ।
ਪਛਾਣਿਆ?
ਉਹ ਕੌਣ ਜੇ ਤੁਸੀਂ?
ਆਪਾਂ ਉਹੀ ਪਰਚੀਆਂ।
ਉਹ ਪ੍ਰਿੰਸੀਪਲ ਐ ਮੈਂ ਸਕੂਲ ਦਾ, ਪਰਚੀਆਂ ਪਰਚੀਆਂ ਕਰੀ ਜਾਂਦੇ, ਐਵੇਂ ਪਰਚਾ ਨਾ ਕਟਾ ਲਿਓ। ਜਨਾਬ, ਲੈ ਜਾਓ ਜਿੱਥੇ ਲੈ ਕੇ ਚੱਲੇ ਜੇ।
ਲੈ ਬਜ਼ੁਰਗਾ, ਤੁਹਾਡੀ ਨਹੀਂ ਦਾਲ ਗੱਲ ਨਹੀਂ, ਹੁਣ ਆ ਜਾਓ ਫਿਰ।
ਪਾਪਾ, ਰੱਤਾ ਤੁਰਿਆ ਆਉਂਦਾ ਈ।
ਆਹ, ਇਹ ਕਿੱਧਰ ਆਉਂਦਾ? ਉਹ ਜਨਾਬ, ਇਹਨੂੰ ਵੀ ਫੜੋ, ਇਹ ਵੀ ਸਾਡੇ ਨਾਲ ਹੀ ਪਰਚੀਆਂ ਪਾਉਂਦਾ ਸੀ।
ਉਹ ਕਿਹੜੀਆਂ ਪਰਚੀਆਂ? ਪਰਚੀਆਂ ਪਾਉਣ ਵਾਲੇ ਦੀ ਤੇ ਅਸੀਂ ਮਕਾਣੇ ਨਹੀਂ ਜਾਂਦੇ।
ਫਿਰ ਇੱਥੇ ਕੀ ਕਰਨ ਆਇਆ ਵਾ?
ਉਹ ਇੱਥੇ ਕੀ ਲੈਣ ਆਉਣਾ? ਮੇਰਾ ਗੋਰਾ ਇੱਥੇ ਮਾਸਟਰ ਲੱਗਾ ਆ, ਮੈਂ ਉਹਨੂੰ ਹੀ ਮਿਲਣ ਆਇਆ।
ਲਾ, ਗੋਰਾ ਵੀ ਮਾਸਟਰ ਲੱਗ ਗਿਆ ਵਾ?
ਤੇ ਹੋਰ ਕੀ ਆ ਜਨਾਬ, ਲੈ ਜਾਓ ਇਹਨਾਂ ਨੂੰ ਜਿੱਥੇ ਲੈ ਕੇ ਚੱਲੇ, ਦੇਰੀ ਨਾ ਕਰੋ।
ਪਾਪਾ, ਇੱਥੇ ਸਭ ਦੀ ਕਿਸਮਤ ਬਦਲ ਗਈ ਆ, ਆਪਣੀ ਕਦੋਂ ਬਦਲਣੀ ਆ?
ਉਹ ਕੋਈ ਗੱਲ ਨਹੀਂ ਆ। ਜਨਾਬ, ਮੈਨੂੰ ਇਹ ਤੇ ਦੱਸੋ, ਚੰਡੀਗੜ੍ਹ ਮਿਲ ਗਿਆ ਭਲਾ ਪੰਜਾਬ ਨੂੰ?
ਉਹ ਬਜ਼ੁਰਗਾ, ਤੈਨੂੰ ਮੈਂ ਚੰਡੀਗੜ੍ਹ ਦਾ ਕੀ ਦੱਸਾਂ, ਉਹ ਲੋਕ ਹੋਈ ਜਾਂਦੇ ਬਾਹਰ ਪੱਕੇ ਤੇ ਚੰਡੀਗੜ੍ਹ ਦੇ ਨਾਂ ਨਾਲ ਹੀ ਧੱਕੇ। ਇਹ ਪਤਾ ਨਹੀਂ ਪੰਜਾਬ ਨੂੰ ਕਦੋਂ ਤੱਕ ਖਾਣੇ ਪੈਣੇ ਆ।
ਤੇ ਫਿਰ ਕੀ ਫਾਇਦਾ ਹੈ ਜ਼ਮਾਨਾ ਬਦਲੇ ਦਾ, ਜੇ ਚੰਡੀਗੜ੍ਹ ਹੀ ਨਹੀਂ ਪੰਜਾਬ ਨੂੰ ਮਿਲਿਆ ਤੇ?
ਹਾਂ।
ਉਹ ਚਲੋ ਥਾਣੇ, ਤੁਹਾਨੂੰ ਉੱਥੇ ਜਾ ਕੇ ਦੇਣਾ ਚੰਡੀਗੜ੍ਹ।
ਓਏ ਜਨਾਬ, ਥਾਣੇ ਕੀ ਕਰਨਾ ਵਾ, ਇੱਥੇ ਲੈ ਦੇ ਕੇ ਨਹੀਂ ਗੱਲ ਬਣਦੀ।
ਉਹ ਬਜ਼ੁਰਗਾ, ਲੈਣ ਦੇਣ ਨੂੰ ਤੁਹਾਡੇ ਕੋਲ ਹੈਗਾ ਕੀ ਆ? ਮੈਂ ਇੱਕ ਕੰਮ ਕਰ ਸਕਦਾ ਵਾਂ, ਉਹ ਆ ਪਰਚਾ ਇੱਕ ਜਣਾ ਆਪਣੇ ਸਿਰ ਪਵਾ ਲਓ ਤੇ ਇੱਕ ਨੂੰ ਮੈਂ ਛੱਡ ਦਿੰਦਾ।
ਓ ਲੈ ਫੇ ਤੇਜਾ, ਹੋ ਜਾ ਤਗੜਾ। ਓਏ ਪੰਡ ਤੈਨੂੰ ਆਪਣੇ ਸਿਰ ਤੇ ਚੁੱਕਣੀ ਪੈਣੀ ਆ।
ਓ ਜਾ ਭਰਾਵਾ, ਮੇਰਾ ਸਿਰ ਲੋਹੇ ਦਾ ਵਾ, ਮੇਰੇ ਸਿਰ ਤੇ ਪੱਠਿਆਂ ਦੀਆਂ ਪੰਡਾਂ ਠੀਕ ਆ। ਆ ਜ਼ਿੰਮੇਵਾਰੀ ਤੂੰ ਆਪ ਹੀ ਚੁੱਕ ਸਿਆਣੇ ਹੱਥੀ।
ਉਹ ਮੈਂ ਕਿੱਦਾਂ ਚੁੱਕ ਲਾਂ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ।
ਉਦੋਂ ਤੇ ਬੜੀ ਸਿੱਖਿਆ ਦੇਣ ਡਿਆ, ਬਣਿਆ ਕ੍ਰਾਂਤੀਕਾਰੀ, ਹੁਣ ਭੁਗਤ। ਕੋਈ ਗੱਲ ਨਹੀਂ ਆ, ਕ੍ਰਾਂਤੀਕਾਰਾਂ ਨੂੰ ਜੇਲਾਂ ਹੀ ਹੁੰਦੀਆਂ ਹੁੰਦੀਆਂ। ਭਾਜੀ ਲੈ ਜਾ ਲੈ ਜਾ ਇਹਨੂੰ, ਇਹ ਘਰੇ ਵਿਹਲਾ ਹੀ ਹੁੰਦਾ ਵਾ।
ਓ ਤੇਜਾ, ਓ ਪੁੱਤ ਤੇਜ।
ਓਏ ਆ ਜਾਗਾ, ਤੇਜ਼ ਤੇਜ਼ ਕਰੀ ਜਾਂਦਾ, ਸਗੋਂ ਤੇਜ਼ ਹੋ ਗਿਆ ਈ।